ਦੀ ਵੋਟ ਪੈਣੀ ਹੈ ਧਰਮਵੀਰ ਗਾਂਧੀ ਨੂੰ ਪੈਣੀ ਹੈ।
ਝਾੜੂ ਵਾਲੇ ਹੀ ਆਣਗੇ।
ਗਾਂਧੀ ਲੈ ਜਾਏਗਾ।
ਸਾਂਝਾ ਹੀ ਚੱਲ ਰਿਹਾ ਜੀ ਹਾਲੇ ਤੱਕ ਤੇ ਡਾਕਟਰ ਗਾਂਧੀ ਚੱਲ ਰਿਹਾ।
ਵੀ ਉਮੀਦ ਹੈ ਕਿ ਡਾਕਟਰ ਬਲਵੀਰ ਹੀ ਜਿੱਤੂਗਾ।
ਆਮ ਆਦਮੀ ਦਾ ਲੱਗਦਾ।
ਪਟਿਆਲੇ ਵਾਲੇ ਤਾਂ ਗਾਂਧੀ ਦਾ ਨਾਮ ਕਹਿ ਰਹੇ ਜੀ।
ਲੋਕਾਂ ਦਾ ਹਾਜ਼ਮਾ ਖਰਾਬ ਕਰਤਾ ਬਦਲਾਅ ਨੇ।
ਗਾਂਧੀ ਸਾਹਿਬ ਜਿੱਤ ਰਹੇ ਹੈ।
5 ਸਾਲਾਂ ਬਾਅਦ ਬਦਲਣੀ ਸਣੀ ਦੇ ਸਰਕਾਰ।
ਜੋ ਰਾਮ ਕੋ ਲਾਏ ਉਨਕੋ ਲਾਏਂਗੇ ਬਾਪ।
ਜਿਹੜੀ ਸ਼ਹਿਰਾਂ ਦੀ ਵੋਟ ਹੈ, ਉਹ ਤਾਂ ਬੀਜੇਪੀ ਦੀ ਹੈ।
ਬੀਜੇਪੀ ਦਾ ਮਾਹੌਲ ਹੈ ਜੀ।
ਬਹੁਤ ਵਧੀਆ ਬਦਲਾਅ ਆਇਆ ਜੀ, ਐਸਾ ਬਦਲਾਅ ਤੇ ਸਾਨੇ ਆਪਣੀ ਜ਼ਿੰਦਗੀ ਦੇਖਿਆ ਹੀ ਨਹੀਂ।
ਹਾਲੇ ਤਾਂ ਆਮ ਆਦਮੀ ਪਾਰਟੀ ਚੱਲ ਰਹੀ ਹੈ।
ਪਾਰਟੀ ਨੂੰ ਨਹੀਂ ਕਹਿੰਦੇ ਆਪਾਂ, ਪਰ ਗਾਂਧੀ ਆਪ ਵਧੀਆ ਬੰਦੇ।
1 ਜੂਨ ਤੋਂ ਬਾਅਦ ਹੀ ਪਤਾ ਚੱਲੇਗਾ ਕੀ ਹੋਇਆ।
ਝਾੜੂ ਦਾ ਵੀਰ ਜੀ।
ਤੇ ਪਹਿਲੋਂ ਤੇ ਰਾਣੀ ਦਾ ਸੀ, ਹੁਣ ਤੇ ਆਮ ਪਾਰਟੀ ਦੇ ਹੀ ਬੰਦਾ ਬਣੂਗਾ ਕੋਈ ਵੀ ਬਣਿਆ ਤੇ।
ਯਾਰ, ਸਾਡੇ ਹਿਸਾਬ ਨਾਲ ਤਾਂ ਗਾਂਧੀ ਜਿੱਤੂਗਾ ਵੀਰੇ।
ਡਾਕਟਰ ਦੋਨੋਂ ਹੀ ਚੰਗੇ ਨੇ, ਫਸਵੀਂ ਟੱਕਰ ਹੋਏਗੀ।
ਕੋਈ ਬਦਲਾਅ ਨਹੀਂ ਆਇਆ। ਜਿਹਨਾਂ ਨੇ ਦਿਹਾੜੀ ਕਿੰਨੇ ਦਿਹਾੜੀ ਕਰ ਰਹੇ, ਦਿਹਾੜੀ ਪੁੱਛਦੇ ਵੀ ਨਹੀਂ ਹੈਗੇ।
ਅਕਾਲੀਆਂ ਨੇ ਬਹੁਤ ਕੁਝ ਕਰਿਆ ਸਾਡਾ।
ਵੀਰੇ, ਸ਼੍ਰੋਮਣੀ ਅਕਾਲੀ ਦਲ ਦਾ ਜ਼ੋਰ ਆ ਸਾਡੇ ਤਾਂ।
ਅਸੀਂ ਤਾਂ ਬੀਐਸਪੀ ਨੂੰ ਹੀ ਪਾਵਾਂਗੇ ਜੀ।
ਅਸੀਂ ਤਾਂ ਹਾਥੀ ਵਾਲੇ ਆ ਵੀਰੇ।
ਤਾਂ ਗਾਂਧੀ ਹੋ ਸਕਦਾ 100% ਤਾਂ।
Patiala ਲੋਕ ਸਭਾ ਹਲਕੇ ਦੇ ਵਿੱਚ ਆਮ ਆਦਮੀ ਪਾਰਟੀ ਦੇ ਵੱਲੋਂ ਉਮੀਦਵਾਰ ਬਣਾਇਆ ਗਿਆ ਹੈ ਡਾਕਟਰ ਬਲਵੀਰ ਸਿੰਘ, ਜੋ ਕਿ ਸਿਹਤ ਮੰਤਰੀ ਨੇ ਪੰਜਾਬ ਦੇ। ਉਸ ਤੋਂ ਇਲਾਵਾ ਡਾਕਟਰ ਧਰਮਵੀਰ ਗਾਂਧੀ ਆਮ ਆਦਮੀ ਪਾਰਟੀ ਦੇ ਵਿੱਚ ਸਨ ਜਦੋਂ ਉਹਨਾਂ ਨੇ ਸੀਟ ਜਿੱਤੀ ਸੀ, ਪਰ ਹੁਣ ਕਾਂਗਰਸ ਪਾਰਟੀ ਦੇ ਉਮੀਦਵਾਰ ਵਜੋਂ ਚੋਣ ਮੈਦਾਨ ਦੇ ਵਿੱਚ ਨੇ। ਅਤੇ ਇਸ ਤੋਂ ਇਲਾਵਾ ਭਾਜਪਾ ਨੇ ਆਪਣਾ ਉਮੀਦਵਾਰ ਇਥੋਂ ਮੌਜੂਦਾ ਕਾਂਗਰਸ ਪਾਰਟੀ ਦੇ ਐਮਪੀ ਰਹਿ ਚੁੱਕੇ, ਜਿਨ੍ਹਾਂ ਦਾ ਨਾਮ ਪਰਨੀਤ ਕੌਰ ਹੈ, ਕੈਪਟਨ ਅਮਰਿੰਦਰ ਸਿੰਘ ਦੀ ਪਤਨੀ, ਉਹਨਾਂ ਨੂੰ ਭਾਜਪਾ ਨੇ ਮੈਦਾਨ ਦੇ ਵਿੱਚ ਉਤਾਰ ਦਿੱਤਾ ਤੇ ਸ਼੍ਰੋਮਣੀ ਅਕਾਲੀ ਦਲ ਨੇ ਡੇਰਾਬੱਸੀ ਦੇ ਸਾਬਕਾ ਵਿਧਾਇਕ ਐਨ.ਕੇ. ਸ਼ਰਮਾ ਨੂੰ ਮੈਦਾਨ ਦੇ ਵਿੱਚ ਉਤਾਰਿਆ ਹੈ। ਇਥੋਂ ਦੇ ਲੋਕ ਕਿਸ ਨੂੰ ਆਪਣਾ ਐਮਪੀ ਜਿਤਾ ਕੇ ਲੋਕ ਸਭਾ ਭੇਜਣਾ ਚਾਹੁੰਦੇ ਆ, ਆਓ ਲੋਕਾਂ ਤੋਂ ਜਾਣ ਲੈਂਦੇ ਆ। ਕੀ ਮਾਹੌਲ ਹੈ ਜੀ?
ਵੋਟਾਂ ਦਾ ਜੀ ਕੋਈ ਪਤਾ ਨਹੀਂ, ਵੋਟਾਂ ਦਾ ਕੋਈ ਪਤਾ ਨਹੀਂ, ਕੋਈ ਕਿੱਧਰ ਪਾ ਰਿਹਾ, ਕੋਈ ਕਿੱਧਰ ਪਾ ਰਿਹਾ, ਕੋਈ ਪਤਾ ਨਹੀਂ।
ਮਾਹੌਲ ਕੀ ਕਹਿੰਦਾ?
ਇਸ ਵਾਰ ਬੰਦਾ ਦੇ ਕੇ ਵੋਟ ਪਾਏ, ਪਾਰਟੀ ਦੇ ਕੇ ਵੋਟ ਨਹੀਂ ਪਾਈ। ਇਸ ਵਾਰ ਜਿਹੜੀ ਵੋਟ ਪੈਣੀ ਹੈ ਧਰਮਵੀਰ ਗਾਂਧੀ ਨੂੰ ਪੈਣੀ ਆ।
ਅੱਛਾ, ਪਿਛਲੀ ਵਾਰੀ ਪਾਰਟੀ ਦੇਖ ਕੇ ਪਈ ਸੀ?
ਪਿਛਲੀ ਵਾਰੀ ਪਾਰਟੀ ਦੇਖੀ ਪਈ ਸੀ, ਪਰ ਜਿਹੜੇ ਪਾਰਟੀਆਂ ਨੂੰ ਅਸੀਂ ਹੁਣ ਤੱਕ ਵੋਟ ਪਾਉਂਦੇ ਆਏ ਆ ਨਾ, ਉਹਨਾਂ ਨੇ ਗਲਤ ਕੀਤਾ ਲੋਕਾਂ ਨਾਲ। ਪਾਰਟੀਆਂ ਛੱਡ ਕੇ ਦੂਜੀ ਪਾਰਟੀਆਂ 'ਚ ਜਾ ਕੇ ਵੜ ਗਏ ਆਪਣੇ ਫਾਇਦੇ ਵਾਸਤੇ।
ਤੇ ਗਾਂਧੀ ਸਾਹਿਬ ਵੀ ਦੂਜੀ ਪਾਰਟੀ 'ਚ ਹੀ ਆਇਆ।
ਦੂਜੀ ਪਾਰਟੀ 'ਚ ਆਏ, ਪਰ ਆਪਣੇ ਹੱਕਾਂ ਵਾਸਤੇ ਲੜਦਾ ਰਿਹਾ ਜਦ ਵੀ ਪਹਿਲਾਂ ਵੀ ਇਹ ਤੇ ਹੁਣ ਵੀ ਇਹ ਸੱਚਾਈ ਵਾਸਤੇ ਬੋਲਦਾ ਰਿਹਾ ਬੰਦਾ।
ਅੱਛਾ, ਨਵੀਂ ਸਰਕਾਰ ਨੇ ਕੰਮ ਕਰਿਆ ਕੋਈ ਕਿ ਨਹੀਂ?
ਨਹੀਂ, ਸਾਨੂੰ ਨਹੀਂ ਲੱਗਦਾ ਕੋਈ ਕਰਿਆ।
ਨਹੀਂ, ਬਦਲਾਅ ਨਹੀਂ ਆਇਆ?
ਨਾ, ਕੋਈ ਬਦਲਾਅ ਨਹੀਂ ਆਇਆ।
ਅੱਛਾ,
ਜੋ ਆਪਣੇ ਵਾਅਦੇ ਕੀਤੇ ਸੀ ਉਹ ਨਹੀਂ ਪੂਰੇ ਕੀਤੇ ਇਹਨਾਂ ਨੇ।
ਠੀਕ ਹੈ। ਫਿਰ ਗਾਂਧੀ ਦੇ ਹੈ ਚਾਂਸ ਜਿੱਤਣ ਦੇ?
ਹਾਂਜੀ ਹਾਂ।
ਡਾਕਟਰ ਬਲਬੀਰ ਇੱਥੋਂ ਦੇ ਮੰਤਰੀ ਨੇ।
ਨਹੀਂ, ਉਹਨੂੰ ਨਹੀਂ ਵੋਟ ਪਏਗੀ, ਘੱਟ ਪਏਗੀ।
ਕੰਮ ਕੀਤਾ ਨਹੀਂ ਉਹਨਾਂ ਨੇ?
ਨਹੀਂ, ਨਹੀਂ ਕੀਤਾ ਕੰਮ।
ਤੇ ਪਰਨੀਤ ਕੌਰ ਬੀਜੇਪੀ ਵੱਲੋਂ ਖੜੇ ਆ।
ਉਹ ਕਾਂਗਰਸ ਸਾਡੇ ਜ਼ਿਆਦਾ ਨਹੀਂ ਕੁਛ ਕੀਤਾ ਉਹਨਾਂ ਨੇ, ਹੁਣ ਕੀ ਕਰਨਗੇ ਉਹ?
ਕੋਈ ਫਾਇਦਾ ਨਹੀਂ।
ਨਾ, ਬੀਜੇਪੀ ਦੇ ਵੈਸੇ ਲੋਕ ਖਿਲਾਫ ਨੇ।
ਝਾੜੂ ਵਾਲੇ ਹੀ ਆਣਗੇ।
ਅੱਛਾ, ਪਟਿਆਲੇ ਚੋਂ?
ਬਿਲਕੁਲ ਬਿਲਕੁਲ। ਹਾਂਜੀ, ਇੱਥੋਂ ਤਾਂ ਵੀਰੇ ਬਲਬੀਰ ਜਿੱਤੇਗਾ। ਬਿਲਕੁਲ ਬਿਲਕੁਲ।
ਮੰਤਰੀ ਸਾਹਿਬ ਕਰਦੇ ਆ ਕੰਮ?
ਬਿਲਕੁਲ ਜਿੱਤਣਗੇ ਵੀਰੇ। ਬਿਲਕੁਲ ਬਿਲਕੁਲ ਜਿੱਤਣਗੇ ਵੀਰੇ। ਹਸਪਤਾਲਾਂ 'ਚ ਦਵਾਈਆਂ ਬਿਲਕੁਲ ਫ੍ਰੀ ਮਿਲ ਰਹੀਆਂ, ਹਰੇਕ ਬੰਦਾ ਕਹਿ ਰਿਹਾ। ਚਲੋ ਅਸੀਂ ਪਿੰਡਾਂ 'ਚ ਰਹਿੰਦੇ ਹਾਂ, ਦੱਸਦੇ ਹੀ ਨੇ ਮਰੀਜ਼ ਜ਼ਿਆਦਾ ਕਰ ਪਿੰਡਾਂ ਵਾਲੇ ਜਾਂਦੇ ਨੇ, ਉਹ ਕਹਿੰਦੇ ਜੀ ਸਾਨੂੰ ਐਨ ਸਾਰੀਆਂ ਸਹੂਲਤਾਂ ਮਿਲ ਰਹੀਆਂ ਨੇ।
ਅੱਛਾ, ਖੁਸ਼ ਹੋ?
ਹਾਂਜੀ।
ਬਿਲਕੁਲ ਖੁਸ਼।
ਠੀਕ ਹੈ।
ਉਹ ਲੈ ਜਾਏਗਾ ਧਰਮਵੀਰ ਗਾਂਧੀ।
ਗਾਂਧੀ, ਝਾੜੂ ਵਾਲੇ ਮੰਤਰੀ ਸਾਹਿਬ।
ਉਹ ਤਾਂ ਇਕੱਠੇ ਹੈ ਮਹਾਰਾਜ।
ਅੰਦਰੋਂ ਗਤੀ ਤਾਂ ਇਕੱਠੇ ਹੈ।
ਅੱਛਾ, ਅੰਦਰੋਂ ਇਕੱਠੇ ਹੀ ਨੇ।
ਮਹਾਰਾਜ, ਅੱਜ ਕੇਜਰੀਵਾਲ ਨੂੰ ਕੱਲ ਜ਼ਮਾਨਤ ਹੋ ਗਈ, ਅੱਜ ਦੇਖਣਾ ਰੋਲਾ ਕਿੰਨਾ ਪੈਂਦਾ ਉੱਥੇ।
ਠੀਕ
ਕੇਜਰੀਵਾਲ ਜਿੰਦਾਬਾਦ ਕਹਿੰਦੇ।
ਹੈ। ਇੱਥੇ ਤੁਸੀਂ ਗਾਂਧੀ ਜਿੰਦਾਬਾਦ।
ਉਹ ਮਹਾਰਾਜ ਹੈ ਤਾਂ ਇੱਕੋ ਹੀ ਇਕੱਠੇ ਮਹਾਰਾਜ, ਹੈ ਤਾਂ ਆਪਣਾ ਇਕੱਠੇ ਨਾ ਇਹ।
ਅੱਛਾ, ਅਲਾਈਅੰਸ ਹੈ ਇਕੱਠੇ ਦਾ।
ਗਠਬੰਧਨ ਤਾਂ ਇਕੱਠਾ ਹੈ ਨਾ, ਗਠਬੰਧਨ ਤਾਂ ਇਕੱਠਾ ਹੈ ਨਾ।
ਠੀਕ ਹੈ।
ਤੁਸੀਂ ਇੱਕ ਦੇਖੋ, ਦਿੱਲੀ ਦੇ ਅੰਦਰ ਇਕੱਠਾ ਹੈ ਕਿ ਨਹੀਂ? ਸਾਰੇ ਪਾਸੇ ਹੀ ਇਕੱਠਾ ਹੈ।
ਹਰਿਆਣੇ 'ਚ ਵੀ ਇਕੱਠਾ ਹੈ।
ਹਰਿਆਣਾ 'ਚ ਵੀ ਇਕੱਠਾ ਹੈ।
ਪੰਜਾਬ 'ਚ ਅੱਡ ਅੱਡ ਹੈ।
ਪੰਜਾਬ ਵਿੱਚ ਇਹ ਸਿਰਫ ਇੱਕ ਇਹਨਾਂ ਨੂੰ ਹਰਾਉਣ ਪਿੱਛੇ ਹੋਇਆ।
ਅੱਛਾ, ਅੰਦਰੋਂ ਅੰਦਰ ਹੀ ਇਕੱਠੇ ਹੈ।
ਅੰਦਰੋਂ ਅੰਦਰ ਹੀ ਇਕੱਠੇ ਆ।
ਠੀਕ ਹੈ।
ਹਾਂ।
ਫਿਰ ਕੀ ਮਾਹੌਲ ਲੱਗਦਾ ਫਿਰ, ਗਾਂਧੀ ਦਾ ਹੀ ਲੱਗਦਾ?
ਗਾਂਧੀ ਲੈ ਜਾਏਗਾ।
ਅੱਛਾ, ਡਾਕਟਰ ਮੰਤਰੀ ਸਾਹਿਬ ਹਾਰ ਜਾਣਗੇ।
ਉਹ ਮਹਾਰਾਜ, ਉਹ ਵੀ ਮੰਤਰੀ, ਉਹ ਵੀ ਮੰਤਰੀ ਹੈ, ਦੋਨੇ ਹੀ ਮੰਤਰੀ ਹੈ।
ਠੀਕ ਹੈ।
ਹਾਂਜੀ ਹਾਂਜੀ।
ਠੀਕ ਹੈ ਜੀ।
ਹਾਂਜੀ।
ਕੀ ਲੱਗਦਾ ਬਾਈ?
ਇਹ ਜੋ ਕਹਿ ਰਹੇ ਸਹੀ ਕਹਿ ਰਹੇ ਵੀਰੇ।
ਅੱਛਾ।
ਸਾਨੂੰ ਤਾਂ ਪਤਾ ਨਹੀਂ ਇੰਨਾ ਜਾਣਕਾਰੀ।
ਸਰਕਾਰ ਨੇ ਕੁਝ ਕੀਤਾ 2 ਸਾਲਾਂ 'ਚ ਕਿ ਨਹੀਂ?
ਬਥੇਰਾ ਕੁਝ ਕੀਤਾ ਉਹਨਾਂ ਨੇ।
ਹੈ ਜੀ?
ਉਹਨਾਂ ਨੇ ਬਥੇਰਾ ਕੁਝ ਕੀਤਾ।
ਕੀਤਾ?
ਬਥੇਰਾ ਕੁਝ ਕੀਤਾ ਉਹਨਾਂ ਨੇ।
ਆਇਆ ਕੋਈ ਬਦਲਾਅ?
ਮਹਾਰਾਜ, ਬਦਲਾਅ ਤਾਂ ਆਏਗਾ ਹੀ, ਸਰਕਾਰ ਜੇ ਆਏਗੀ ਤਾਂ ਕੁਝ ਕਰੇਗੀ ਤਾਂ ਹੀ ਬਦਲਾਅ ਆਏਗਾ ਜੀ।
ਠੀਕ ਹੈ।
ਤੁਸੀਂ ਕਿ ਦੇਖੋ, ਤੁਸੀਂ ਮੇਰੀ ਥਾਂ ਤੇ ਹੋਗੇ, ਤੁਸੀਂ ਵੀ ਬਦਲਾਅ ਚਾਹੋਗੇ।
ਹੂੰ ਹੂੰ ਹੂੰ।
ਜੇ ਬਦਲਾਅ ਹੋਏਗਾ ਤਾਂ ਹੀ ਤੁਸੀਂ ਉਹ ਕਰੋਗੇ।
ਠੀਕ ਹੈ, ਮਤਲਬ ਹੋਇਆ ਬਦਲਾਅ?
ਬਦਲਾਅ ਤਾਂ ਹੋਇਆ ਹੀ ਹੈ।
ਠੀਕ।
ਹਾਂਜੀ ਹਾਂਜੀ।
ਠੀਕ ਹੈ। ਹਾਂਜੀ ਬਾਈ ਜੀ, ਕੀ ਲੱਗਦਾ?
ਬਸ ਠੀਕ ਹੈ ਯਾਰ, ਸਾਡੇ ਮੰਤਰੀ ਸਾਹਿਬ ਨੇ ਦੱਸਦਿਆ ਵੀ ਗਾਂਧੀ ਲੈ ਜਾਏਗਾ ਤੇ।
ਅੱਛਾ।
ਹਾਂ।
ਸਰਕਾਰ ਨੇ ਕਰਿਆ ਕੋਈ ਕੰਮ?
ਕੰਮ ਕਰਿਆ ਸਰਕਾਰ ਨੇ, ਕੁਝ ਕੰਮ ਤਾਂ ਕਰੇ।
ਕਰੀ ਸਹੂਲਤ ਕੋਈ?
ਹਾਂ, ਮਾੜੀ ਮੋਟੀ ਸਹੂਲਤਾਂ ਦੇ ਹੀ ਰਹੀ।
ਇਸ ਵੇਲੇ ਕੁਝ ਮਾਹੌਲ ਸਾਂਝਾ ਹੀ ਚੱਲ ਰਿਹਾ ਜੀ, ਹਾਲੇ ਤੱਕ ਤੇ ਡਾਕਟਰ ਗਾਂਧੀ ਚੱਲ ਰਿਹਾ।
ਅੱਛਾ।
ਅੱਗੇ ਹੁਣ ਜਨਤਾ ਦਾ ਕੋਈ ਰੁਝਾਨ ਨਹੀਂ, ਕਿੱਧਰ ਬਟਨ ਅੰਦਰ ਕਿੱਧਰ ਦੱਬਣ ਜਾ ਕੇ।
ਠੀਕ ਹੈ।
ਹਾਂਜੀ।
ਗਾਂਧੀ ਕਾਂਗਰਸ ਚ ਆ ਗਏ ਤੇ ਕਾਂਗਰਸ ਵਾਲੇ ਬੀਜੇਪੀ ਚ ਚਲੇ ਗਏ।
ਬਸ ਇਹਨਾਂ ਕੋਲ ਹੋਰ ਹੈ ਹੀ ਕੀ ਹੈ, ਇੱਕ ਦੂਜੇ ਦੇ ਪਲਟੀਆਂ ਮਾਰੀ ਜਾਂਦੇ ਨੇ। ਅਕਾਲੀ ਦਲ ਕੋਲ ਵੀ ਇਹੀ ਕੁਛ ਹੈ, ਆਪ ਕੋਲ ਵੀ ਇਹੀ ਕੁਛ, ਤੇ ਸਾਰਿਆਂ ਕੋਲ ਇਹੀ ਕੁਛ ਹੈ, ਇੱਕ ਦੂਜੇ ਕੋਲ ਜਾਈ ਜਾਂਦੇ ਨੇ।
ਨਵੀਂ ਸਰਕਾਰ ਨੇ ਕੀਤਾ ਕੁਛ?
ਨਵੀਂ ਸਰਕਾਰ ਹਾਲੇ ਤੱਕ ਠੀਕ ਹੈ, 2 ਸਾਲ ਹੋਏ ਨੇ, ਹੁਣ ਹਰ ਚੀਜ਼ ਨੂੰ ਸਮਾਂ ਚਾਹੀਦਾ ਹੈ। ਜਿਹੜੇ 70 ਸਾਲਾਂ ਤੋਂ ਖਾ ਕੇ ਉਹਨਾਂ ਨੂੰ ਕੋਈ ਨਹੀਂ ਕੁਛ ਕਹਿੰਦਾ, ਜਿਹੜੇ 2 ਸਾਲ ਆਏ ਉਹਨੂੰ ਸਾਰੇ ਰੋਈ ਜਾਂਦੇ ਨੇ।
ਫਿਰ ਤੁਸੀਂ ਗਾਂਧੀ ਦੇ ਚਾਂਸ ਕਹਿ ਰਹੇ ਹੋ, ਉਹ ਕਿਵੇਂ?
ਗਾਂਧੀ ਦੇ ਚਾਂਸ, ਜਿਹੜਾ ਰੁਝਾਨ ਹੈ, ਜਿਹਦਾ ਪਿਆਰ ਆ ਗਾਂਧੀ ਦਾ ਲੋਕਾਂ ਨਾਲ। ਪਹਿਲਾਂ ਉਹਨੇ ਵਧੀਆ ਕੰਮ ਕਰੇ ਨੇ, ਪਹਿਲਾਂ ਐਮਪੀ ਰਿਹਾ, ਪਹਿਲਾਂ ਲੋਕਾਂ ਦੇ ਪਿੰਡਾਂ 'ਚ ਵਿਚਰਿਆ ਪਿਆ।
ਠੀਕ ਹੈ।
ਜਿਹੜਾ ਬੰਦਾ ਵਿਚਰੀ ਉਹਨੂੰ ਕੋਈ ਜਾਣਦਾ ਹੀ ਨਹੀਂ। ਰਾਣੀ ਸਾਹਿਬ 25 ਸਾਲ ਕਰ ਗਏ ਨੇ, ਰੁਪਏ 'ਚ ਰੁਪਇਆ ਕਿਤੇ ਲੱਗੇ ਹੀ ਨਹੀਂ ਦੇਖੇ ਕਿ ਕਾਂਗਰਸ ਨੇ ਲਾਇਆ ਕਿੱਥੇ ਰਾਣੀ ਸਾਹਿਬ ਨੇ।
ਹੋਇਆ ਨਹੀਂ ਕੰਮ ਕੋਈ?
ਉਹ ਰਾਣੀ ਸਾਹਿਬ ਤਾਂ ਦਿਖੀ ਨਹੀਂ ਕੀ ਪ੍ਰਾਪਤੀ ਐਮਪੀ ਦੀ।
ਠੀਕ।
ਪਟਿਆਲੇ ਦੀ ਕੋਈ ਪ੍ਰਾਪਤੀ ਦਿਖੀ ਨਹੀਂ ਗਾਂਧੀ ਸਾਹਿਬ ਦੇ ਤੇ ਦੇਖਿਆ ਵੀ ਨਾ ਸਾਨੂੰ ਵੀ ਮਾੜਾ ਮੋਟਾ ਕਿਤੇ ਪਿੰਡਾਂ ਸਟਾਲ ਲੱਗਿਆ, ਇਹਦਾ ਤਾਂ ਸਟਾਲ ਹੀ ਨਹੀਂ ਲੱਗਿਆ ਦਿਖਿਆ ਮੈਨੂੰ ਰਾਣੀ ਸਾਹਿਬ ਦਾ।
ਠੀਕ ਹੈ।
ਹਾਂਜੀ।
ਕੀ ਲੱਗਦਾ ਬਾਈ, ਕਿਹੜੀ ਪਾਰਟੀ ਜਿੱਤ ਸਕਦੀ?
ਇਹ ਆਮ ਪਾਰਟੀ ਜਿੱਤ ਸਕਦੀ ਹੈ ਜੀ। ਡਾਕਟਰ ਬਲਵੀਰ ਸਿੰਘ ਹੈ ਜੀ, ਇਹਨੇ ਚਲੋ ਵਧੀਆ ਕੰਮਕਾਰ ਕਰੇ ਨੇ, ਆਮ ਪਾਰਟੀ ਨੇ ਕੰਮ ਵਧੀਆ ਕਰੇ ਨੇ ਸਾਰੇ ਜੀ।
ਅੱਛਾ।
ਹਾਂ, ਵੀ ਉਮੀਦ ਹੈ ਕਿ ਡਾਕਟਰ ਬਲਵੀਰ ਹੀ ਜਿੱਤੂਗਾ ਜੀ।
ਤੇ ਮੰਤਰੀ ਸਾਹਿਬ ਨੂੰ ਤੁਸੀਂ ਸੰਸਦ 'ਚ ਭੇਜੋਗੇ ਹੁਣ?
ਹਾਂਜੀ ਹਾਂਜੀ, ਮੰਤਰੀ ਸਾਹਿਬ ਨੂੰ ਸੰਸਦ ਭੇਜਾਂਗੇ ਜੀ।
ਇੱਥੋਂ ਫਿਰ ਦੁਬਾਰੇ ਵੋਟਾਂ ਪੈਣਗੀਆਂ?
ਹਾਂ, ਦੁਬਾਰੇ ਵੋਟਾਂ ਜੀ। ਅਸੀਂ ਜਿੰਨੇ ਟੈਕਸੀ ਲਾਈਨ ਦੇ ਡਰਾਈਵਰ ਆ ਸਾਰੇ ਡਾਕਟਰ ਬਲਵੀਰ ਕਿੰਨੇ ਆ ਜੀ।
ਅੱਛਾ।
ਹਾਂਜੀ ਹਾਂਜੀ।
ਤੇ ਪਰਨੀਤ ਕੌਰ ਬੀਜੇਪੀ?
ਦੇਖੋ, ਉਹਦੇ ਬਾਰੇ ਮੈਂ ਨਹੀਂ ਕੁਝ ਕਹਿ ਸਕਦਾ।
ਕੰਮਕਾਰ ਹੋਏ ਉਹਨਾਂ ਦੇ?
ਹਾਂ, ਨਹੀਂ ਨਹੀਂ, ਜਿੱਥੇ ਤੱਕ ਦੇਖੋ ਪਨੀਤ ਕੌਰ ਕਾਂਗਰਸ ਸੀ ਉਦੋਂ ਅਸੀਂ ਨਾਲ ਸੀ, ਜਦੋਂ ਬੀਜੇਪੀ 'ਚ ਚੱਲ ਗਏ ਉਦੋਂ ਅਸੀਂ ਛੱਡਤਾ ਹੁਣ ਜੀ।
ਹੁਣ ਤੁਸੀਂ ਕਾਂਗਰਸ ਵੀ ਛੱਡ
ਹੁਣ ਕਾਂਗਰਸ ਵੀ ਛੱਡਤੀ, ਅਸੀਂ ਆਮ ਪਾਰਟੀ ਨਾਲ ਆਏ।
ਕਿਹੜੀ ਪਾਰਟੀ ਅੱਗੇ ਲੱਗਦੀ?
ਆਮ ਆਦਮੀ ਦਾ ਲੱਗਦਾ।
ਅੱਛਾ, ਕਰਿਆ ਕੰਮ ਆਮ ਆਦਮੀ ਪਾਰਟੀ ਨੇ 2 ਸਾਲਾਂ 'ਚ?
ਕੰਮ ਤਾਂ ਦੇਖੋ ਐ ਆ ਵੀ ਨਵਾਂ ਨਵਾਂ ਹਰ ਇੱਕ ਕੋਈ ਵੀ ਬੰਦਾ ਜੇ ਨਵਾਂ ਆਉਂਦਾ, ਟਾਈਮ ਤਾਂ ਲੱਗਦਾ ਹੀ ਆ ਕੰਮ ਕਰਨ 'ਚ।
ਅੱਛਾ।
ਹੁਣ ਦੇਖਿਆ ਜਾਏ ਤਾਂ ਜੇ ਟਾਈਮ ਦੇਵਾਂਗੇ ਆਪਾਂ ਕਿਸੇ ਨੂੰ ਤਾਂ ਅਗਲਾ ਕਰੇਗਾ ਹੀ।
ਠੀਕ ਹੈ।
ਜਿੰਨਾ ਕਿ ਅਗਲੇ ਤੋਂ ਹੋਇਆ ਉਹਨਾਂ ਕੁ ਤਾਂ ਉਹਨੇ ਕਰਿਆ ਹੀ ਆ ਜੀ।
ਅੱਛਾ, ਮਤਲਬ ਠੀਕ ਲੱਗਿਆ ਕੰਮ?
ਹਾਂ ਜੀ, ਕੰਮ ਤਾਂ ਠੀਕ ਕਰ।
ਤੇ ਬੀਜੇਪੀ ਵੱਲੋਂ ਇੱਥੇ ਜਿਹੜੇ ਪਹਿਲਾਂ ਐਮਪੀ ਸੀ ਪਰਨੀਤ ਕੌਰ ਹੈ, ਕਾਂਗਰਸ ਦੇ, ਉਹ ਉਧਰੋਂ ਖੜ ਗਏ ਤੇ ਗਾਂਧੀ ਸਾਹਿਬ ਇਧਰੋਂ ਕਾਂਗਰਸ ਚ ਆ ਗਏ, ਉਹਨਾਂ ਦੇ ਆਉਣ ਨਾਲ ਕੋਈ ਫਰਕ ਪਿਆ?
ਦੇਖੋ, ਫਰਕ ਤਾਂ ਵੈਸੇ ਪੈਣਾ ਤਾਂ ਚਾਹੀਦਾ, ਪਰ ਲੱਗਦਾ ਨਹੀਂ ਹੈਗਾ।
ਨਹੀਂ?
ਨਹੀਂ।
ਫਿਰ ਬਲਵੀਰ ਸਿੰਘ ਡਾਕਟਰ ਜਿੱਤ ਸਕਦੇ ਆ ਇੱਥੋਂ?
ਹਾਂ ਜੀ, ਹਾਂ ਜੀ, ਹਾਂ, ਡਾਕਟਰ ਦੇ ਹੈਗੇ ਚਾਂਸ।
ਅੱਛਾ, ਠੀਕ ਹੈ ਜੀ।
ਠੀਕ ਆ, ਡਾਕਟਰ ਹੈ ਵੀ ਠੀਕ ਆ ਬੰਦਾ।
ਅੱਛਾ।
ਹਾਂਜੀ।
ਮਿਲਦੇ ਜਲਦੇ ਰਹਿੰਦੇ ਲੋਕਾਂ ਨੂੰ?
ਹਾਂ ਜੀ।
ਕੰਮਕਾਰ ਕਰਦੇ ਆ?
ਹਾਂ ਜੀ, ਹਾਂ, ਆਉਂਦੇ ਤਾਂ ਹੈਗੇ।
ਅੱਛਾ।
ਹਾਂਜੀ।
ਪਟਿਆਲੇ ਵਾਲੇ ਤਾਂ ਗਾਂਧੀ ਦਾ ਨਾਮ ਕਹਿ ਰਹੇ ਜੀ।
ਕਾਂਗਰਸ?
ਹਾਂਜੀ।
ਤੇ ਇੱਥੇ ਮੰਤਰੀ ਸਾਹਿਬ ਖੜੇ ਆ ਜਿਹੜੇ ਤੁਹਾਡੇ?
ਮੰਤਰੀ ਸਾਹਿਬ ਨੂੰ ਤਾਂ ਅਸੀਂ ਕਦੇ ਵੇਖੇ ਨਹੀਂ, ਉਹ ਕਿੱਥੇ ਰਹਿੰਦੇ ਨੇ ਪਤਾ ਨਹੀਂ, ਚੰਡੀਗੜ੍ਹ ਹੀ ਜਮ੍ਹਾਂ ਹੋ ਗਏ ਨੇ ਜਾ ਕੇ।
ਆਏ ਨਹੀਂ ਮੁੜ ਕੇ? ਅੱਛਾ।
ਇੱਥੇ ਤਾਂ ਕਦੇ ਦੇਖੇ ਨਹੀਂ ਉਹ।
ਆਏ ਨਹੀਂ ਕਦੇ?
ਨਾ ਜੀ।
ਕੰਮਕਾਰ ਕਰਿਆ ਕੋਈ?
ਕੋਈ ਕੰਮ ਨਹੀਂ ਕੀਤਾ।
ਅੱਛਾ।
ਹਾਂਜੀ।
ਤੇ ਗਾਂਧੀ ਸਾਹਿਬ ਕਰਦੇ ਕੰਮਕਾਰ?
ਗਾਂਧੀ ਸਾਹਿਬ ਜਦੋਂ ਪਹਿਲੇ ਬਣੇ ਸੀਗੇ ਉਦੋਂ ਉਹਨਾਂ ਨੇ ਕੁਝ ਕੰਮ ਕੀਤੇ ਨੇ ਜਿਹੜੇ ਉਹਨਾਂ ਦੇ ਦਿਖ ਰਹੇ ਨੇ।
ਅੱਛਾ, ਤੇ ਪਰਨੀਤ ਕੌਰ?
ਉਹ ਤਾਂ ਹੁਣ ਤੀਸਰੇ ਨੰਬਰ ਤੇ ਜਾਣਗੇ ਜੀ।
ਉਹ ਤਾਂ ਮੌਜੂਦਾ ਐਮਪੀ ਨੇ।
ਉਹ ਕੋਈ ਗੱਲ ਨਹੀਂ ਹੈਗੀ, ਮੋਦੀ ਕੋਲ ਬੈਠਣਗੇ ਜਾ ਕੇ।
ਅੱਛਾ, ਮਤਲਬ ਗਾਂਧੀ ਸਾਹਿਬ ਦੇ ਹੈਗੇ ਚਾਂਸ?
ਗਾਂਧੀ ਸਾਹਿਬ, ਗਾਂਧੀ ਸਾਹਿਬ।
ਠੀਕ ਹੈ। ਕੀ ਲੱਗਦਾ ਬਾਈ ਜੀ?
ਠੀਕ ਹੈ ਬਿਲਕੁਲ।
ਗਾਂਧੀ?
ਲੋਕਾਂ ਦਾ ਝੁਕਾਅ ਤਾਂ ਉੱਧਰ ਹੀ ਹੈ।
ਬਦਲਾਅ?
ਬਦਲਾਅ ਜਿਹੜਾ ਹੋ ਗਿਆ, ਜਿਹੜਾ ਹੋਣਾ ਤੇ ਉਹ ਦੇਖ ਲਿਆ, ਅੱਖੀਂ ਦੇਖ ਰਹੇ ਨੇ ਸਾਰੇ ਬਦਲਾਅ।
ਹੁਣ ਨਹੀਂ ਕਰਨਾ?
ਹੁਣ ਨਹੀਂ ਕਰਨੇ ਹੈਗੇ, ਮਹਿੰਗੇ ਪੈ ਗਏ ਬਦਲਾਅ। ਲੋਕਾਂ ਦਾ ਹਾਜ਼ਮਾ ਖਰਾਬ ਕਰਤਾ ਬਦਲਾਅ ਨੇ। ਹਾਂ।
ਕੋਈ ਫਰਕ ਨਹੀਂ ਪਿਆ?
ਕੋਈ ਗੱਲ ਨੀ। ਉਲਟਾ ਖਰਾਬ ਹੋਇਆ।
ਅੱਛਾ।
ਹਾਈ ਪੱਧਰ ਤੇ ਤਾਂ ਖਰਾਬ ਹੀ ਹੋਏ ਨੇ ਨਾ ਦੇਖਿਆ ਜਾਵੇ ਕਰਜ਼ੇ ਦੇ।
ਉਹ ਮੁੱਖ ਮੰਤਰੀ ਤਾਂ ਕਹਿੰਦੇ ਕੰਮ ਹੀ ਵਾਲੇ ਕਰਤੇ ਸੀ।
ਕੰਮ ਆਲ ਓਵਰ ਦੇਖੋ ਨਾ, ਕਰਜ਼ਾ ਕਿੰਨਾ ਕੁ ਸੀ ਪਹਿਲਾਂ, ਹੁਣ ਕਿੰਨਾ ਆ, ਬਸ ਮੇਨ ਗੱਲ ਤਾਂ ਇਹੀ ਹੈ, ਹੋਰ ਤਾਂ ਕੀ ਹੈ।
ਠੀਕ ਹੈ। ਫਰੀ ਵਾਲੀਆਂ ਚੀਜ਼ਾਂ ਦਾ ਕੋਈ ਫਾਇਦਾ ਨਹੀਂ?
ਨਹੀਂ, ਕੋਈ ਫਾਇਦਾ ਨਹੀਂ, ਨੁਕਸਾਨ ਹੈ ਉਲਟਾ।
ਠੀਕ ਹੈ।
ਨਹੀਂ।
ਬਦਲਾਅ ਨਾਲ ਕਰਜ਼ਾ ਵੱਧ ਗਿਆ।
ਵਧਿਆ ਹੀ ਹੋਇਆ ਦੇਖ ਰਿਹਾ।
ਠੀਕ ਹੈ।
ਹਾਲਾਤ ਜਿਹੇ ਜਿਹੇ ਹੈਗੇ ਨੇ, ਉਸ ਹਿਸਾਬ ਨਾਲ ਤਾਂ ਇਹੀ ਕੁਝ ਦਿਖਦਾ।
ਫਿਰ ਇੱਥੇ ਚਾਂਸ ਗਾਂਧੀ ਸਾਹਿਬ ਦੇ ਬਣਦੇ ਆ?
ਲੱਗ ਰਿਹਾ ਲੋਕਾਂ ਦੀ ਹਵਾ ਉੱਧਰ ਹੈ ਸਾਰਿਆਂ ਦੀ।
ਅੱਛਾ।
ਗਾਂਧੀ ਸਾਹਿਬ ਜਿੱਤ ਰਹੇ ਹੈ।
ਕਾਂਗਰਸ?
ਹਾਂਜੀ।
ਆਮ ਆਦਮੀ ਪਾਰਟੀ?
ਦੇਖੋ, ਨਾਲ ਲੱਗੀ ਹੈ, ਕਿਸਮਤ ਆਪਣੀ ਆਪਣੀ।
ਅੱਛਾ, ਕਰਿਆ ਕੰਮਕਾਰ ਕੋਈ ਨਵੀਂ ਸਰਕਾਰ ਨੇ?
ਹਾਲੇ ਤੱਕ ਤਾਂ ਕੋਈ ਨਿਗਾਹ ਚ ਆਇਆ ਨਹੀਂ ਜੀ।
ਆਇਆ ਨਹੀਂ?
ਨਾ।
ਗਾਂਧੀ ਜਿੱਤ ਸਕਦਾ ਫਿਰ?
ਉਮੀਦ ਤਾਂ ਹੈਗੀ ਹੈ।
ਬੀਜੇਪੀ ਪਰਨੀਤ ਕੌਰ?
ਇਹਨਾਂ ਦਾ ਤਾਂ ਵਰਕਾ ਹੀ ਵਾਲ ਦੋ।
ਕਿਉਂ?
ਇਹਨਾਂ ਦੀ ਕੋਈ ਉਮੀਦ ਹੀ ਨਹੀਂ।
ਮਾਹੌਲ ਤਾਂ ਹੁਣ ਕਿਆ ਲੱਗਦਾ ਮਾਹੌਲ ਤਾਂ ਮਹਾਰਾਜ, ਇਹ ਤਾਂ ਹੁਣ ਦੇਖੋ ਜਨਤਾ ਕਿੱਧਰ ਜਾਂਦੀ ਹੈ, ਕਿੱਧਰ
ਲੋਕ ਨਵੀਂ ਸਰਕਾਰ ਤੋਂ ਖੁਸ਼ ਹੈ ਕਿ ਨਹੀਂ?
ਨਵੀਂ ਸਰਕਾਰ ਤੋਂ ਐ ਖੁਸ਼ ਵੀ ਹੈ ਕੁਝ ਬੰਦੇ, ਕੁਝ ਬੰਦੇ ਨਹੀਂ ਵੀ ਖੁਸ਼ ਹੈਗੇ।
ਅੱਛਾ।
ਮੰਨ ਲਓ ਜਿਵੇਂ ਹੁਣ ਇਹਨਾਂ ਨੇ ਬਿਜਲੀ ਫ੍ਰੀ ਕੀਤੀ ਹੋਈ ਹੈ, ਉਹਦੇ 'ਚ ਨੁਕਸਾਨ ਵੀ ਤਾਂ ਹੈ ਹੀ ਹੈ, ਲੋਕਾਂ ਨੂੰ ਬੇਰੁਜ਼ਗਾਰ ਬਣਾ ਰਹੇ ਆ ਇਹ।
ਠੀਕ ਹੈ।
ਬਿੱਲ ਲਓ, ਥੋੜਾ ਲਓ, ਬੇਸ਼ੱਕ ਲਓ ਤਾਂ ਜ਼ਰੂਰ ਨਾ। ਜੇ ਆਪਾਂ ਫ੍ਰੀ 'ਚ ਹੀ ਦੇਈ ਜਾਵਾਂਗੇ ਤਾਂ ਲੋਕਾਂ ਨੇ ਕੰਮਕਾਰ ਹੀ ਨਹੀਂ ਕਰਨੇ ਹੈਗੇ, ਵਿਹਲੇ ਹੀ ਰਹਿਣਗੇ।
ਠੀਕ ਹੈ।
ਅਗਲਾ ਕਹਿੰਦਾ ਰੋਟੀ ਪਾਣੀ ਫ੍ਰੀ ਹੈ, ਆਟਾ ਕਣਕ ਮਿਲ ਰਹੀ ਹੈ ਫ੍ਰੀ ਹੈ, ਬਿਜਲੀ ਦਾ ਬਿੱਲ ਫ੍ਰੀ ਹੈ, ਆਉਣ ਜਾਣ ਦਾ ਕਿਰਾਇਆ ਫ੍ਰੀ ਹੈ, ਗੌਰਮੈਂਟ ਚੱਲੇਗੀ ਕਿਸ ਤਰ੍ਹਾਂ?
ਠੀਕ ਹੈ। ਇੱਕ ਤਾਂ ਮੰਤਰੀ ਸਾਹਿਬ ਟਿਕਟ ਲੈ ਕੇ ਆ ਗਏ, ਇੱਥੇ ਖੜ ਗਏ ਵੋਟਾਂ 'ਚ, ਇੱਕ ਦੂਜੇ ਗਾਂਧੀ ਸਾਹਿਬ ਖੜੇ ਆ, ਇੱਕ ਪਰਨੀਤ ਕੌਰ ਤੇ ਅਕਾਲੀਆਂ ਦਾ ਐਨਕੇ ਸ਼ਰਮਾ, ਦੋਨਾਂ ਚਾਰਾਂ 'ਚੋਂ ਕਿਹੜਾ ਤਕੜਾ ਲੱਗਦਾ?
ਦੇਖੋ, ਪਨੀਤ ਕੌਰ ਦਾ ਹੀ ਜ਼ੋਰ ਆ ਪਟਿਆਲੇ 'ਚ ਤਾਂ, ਜੇ ਇਵੇਂ ਹੋਏ।
ਬੀਜੇਪੀ ਵੱਲੋਂ।
ਬੀਜੇਪੀ ਵੱਲੋਂ ਹੈ, ਬੀਜੇਪੀ ਵੱਲੋਂ ਪਟਿਆਲੇ ਤੋਂ ਲੈ ਜਾਏਗੀ, ਬਾਕੀ ਕਹਿ ਨਹੀਂ ਸਕਦੇ ਆਪਾਂ। ਹਾਂ।
ਕੀ ਲੱਗਦਾ ਕਿਹੜਾ ਜਿੱਤ ਸਕਦਾ ਤੁਹਾਡੇ ਹਿਸਾਬ ਨਾਲ ਚਾਰਾਂ 'ਚੋਂ?
ਦੇਖੋ ਜੀ, ਇਹ ਤਾਂ ਚਾਰਾਂ 'ਚ ਮਹਾਰਾਣੀ ਪ੍ਰਨੀਤ ਕੌਰ ਦਾ ਹੀ ਵੈਸੇ ਜ਼ਿਆਦਾ ਚੱਲਦਾ ਅੱਜ ਕੱਲ੍ਹ ਤਾਂ।
ਬੀਜੇਪੀ।
ਕਿਉਂਕਿ ਸ਼ਹਿਰ ਕਰਕੇ।
ਸ਼ਹਿਰ ਕਰਕੇ, ਪਟਿਆਲਾ ਸ਼ਹਿਰ ਕਰਕੇ।
ਅੱਗੇ ਤਾਂ ਆਪਾਂ ਨੂੰ ਤਾਂ ਆਹੀ ਲੱਗਦੀ ਹੈ ਵੀ ਕਾਂਗਰਸ ਆਉਣੀ ਹੈ।
ਕਾਂਗਰਸ, ਝਾੜੂ ਵਾਲੇ?
ਝਾੜੂ ਤਾਂ ਦੇਖੋ, ਪਰ ਆਪ ਅਸਲੀਅਤ ਕਾਂਗਰਸ ਦੀ ਹੈ। ਜਿਹੜੇ ਬੰਦੇ ਨੇ 10 ਸਾਲ 'ਚ ਸਭ ਕੁਝ ਵੇਚਤਾ, ਉਹ 70 ਸਾਲ ਵਾਲਾ ਬਣਿਆ ਹੋਇਆ, ਉਹ ਤੇ ਆਪ ਤੁਸੀਂ ਲਾਓ, ਜੇ ਤੁਹਾਡਾ ਇੱਕ ਬੱਚਾ ਪਲਾਟ ਵੇਚੇ ਉਹਦਾ ਵੀ ਦੁੱਖ ਹੋਊਗਾ। ਇਹਨੇ 10 ਸਾਲ 'ਚ ਸਭ ਕੁਝ ਵੇਚਤਾ, ਇਹ ਆਊਗਾ ਨਹੀਂ।
ਠੀਕ ਹੈ, ਮੋਦੀ ਨਹੀਂ ਆਉਣਾ ਚਾਹੀਦਾ?
ਨਹੀਂ ਆਉਣਾ ਚਾਹੀਦਾ ਬਿਲਕੁਲ।
ਠੀਕ ਹੈ, ਕਾਂਗਰਸ ਚਾਹੀਦੀ ਹੈ।
ਹਾਂ, ਬਦਲਾਅ ਹੀ ਚਾਹੀਦਾ ਜੀ 5 ਸਾਲ ਬਾਅਦ ਇੱਕ।
ਇੱਥੋਂ ਪਟਿਆਲੇ ਤੋਂ ਵੀ? ਪਹਿਲਾਂ ਬਦਲਾਅ ਜਿਹੜਾ ਪੰਜਾਬ 'ਚ ਕੀਤਾ?
ਉਹ ਤਾਂ ਕਿਹੜਾ ਕਰਿਆ, ਉਹ ਤਾਂ ਮਤਲਬ ਉਹ ਤਾਂ ਲੋਕਲ ਕਰਿਆ ਨਾ, ਉੱਪਰ ਵੀ ਬਦਲਾਅ ਚਾਹੀਦਾ ਹੈ। ਸਾਲ 5 ਸਾਲਾਂ ਬਾਅਦ ਬਦਲਣੀ ਸਣੀ ਦੇ ਸਰਕਾਰ।
ਠੀਕ ਹੈ।
ਕਿਉਂ ਆਕੜ ਨਹੀਂ ਦਿਖਾਊਗੀ ਉਹ ਹੈਂਗਰ ਜਿਹੜੀ ਬੜੀ ਹੋਈ ਹੁੰਦੀ ਹੈ ਸਰਕਾਰ 'ਚ।
ਹੁਣ ਫਿਰ ਇੱਥੋਂ ਵੀ ਬਦਲ ਦੋਗੇ ਐਮਪੀ?
ਆਪਾਂ ਨਹੀਂ ਕੁਛ, ਇਹ ਐਮਪੀ ਤਾਂ ਇਹਨੇ ਜਿੱਤਣਾ ਹੀ ਨਹੀਂ ਖੈਰ ਹੁਣ ਪਨੀਤ ਕੌਰ ਨੇ ਤਾਂ ਜਿੱਤਣਾ ਹੀ ਨਹੀਂ।
ਇੱਥੋਂ ਕੌਣ ਜਿੱਤੂ ਫਿਰ ਪਟਿਆਲੇ?
ਇੱਥੋਂ ਗਾਂਧੀ ਨੂੰ ਜਿੱਤਣ ਦੀ ਆਸ ਹੈ, ਬਾਕੀ ਪਰਮਾਤਮਾ ਜਾਣਦਾ।
ਠੀਕ ਹੈ।
ਜਿਹੜੇ ਦਲ ਬਦਲਨੇ ਉਹਨਾਂ ਦਾ ਕੀ ਹੈ, ਪੈਸੇ ਦੇ ਉਧਰ ਬਦਲ ਉਧਰ ਉਧਰ, ਉਹਦਾ ਕੀ?
ਗਾਂਧੀ ਸਾਹਿਬ ਵੀ ਤੇ ਪਾਰਟੀ ਛੱਡ ਕੇ ਆਏ ਆ ਹੁਣ।
ਉਹ ਤਾਂ ਚਲੋ ਛੱਡਤੀ ਛੱਡੀ ਗਈ ਜੀ, ਪਰ ਬੰਦਾ ਤਾਂ ਸੱਚਾ ਹੈ ਨਾ, ਦਵਾਈ ਤੋਂ ਸੱਚਾ ਹੈ ਖਾਣ
ਇਲਜ਼ਾਮ ਲਾ ਕੇ ਕੱਢੇ ਗਏ, ਛੱਡ ਕੇ ਤਾਂ ਨਹੀਂ ਆਏ ਸੀ।
ਠੀਕ ਹੈ।
ਇਹ ਛੋਟਾਪੁਰ ਹੋਇਆ, ਇਹ ਹੋਏ, ਇਹਨਾਂ ਨੂੰ ਇਲਜ਼ਾਮ ਲਾ ਕੇ ਧੋਖੇ ਨਾਲ ਹੀ ਪਰਾਂ ਕਰਿਆ ਗਿਆ, ਗਲਤ ਸਾਬਿਤ ਕਰਕੇ।
ਮਤਲਬ ਬੰਦਾ ਸਹੀ ਆ?
ਬੰਦਾ ਤਾਂ ਸਹੀ ਨੇ।
ਠੀਕ ਹੈ।
5 ਸਾਲ ਬਾਅਦ ਬਦਲਾਅ ਚਾਹੀਦੀ ਚਾਹੀਦਾ, ਜੋ ਮਰਜ਼ੀ ਸਰਕਾਰ ਆਵੇ।
देखो जी, जो राम को लाए हैं हम उनको लाएंगे, बात
ਬੀਜੇਪੀ, ਪਰਨੀਤ ਕੌਰ।
ਕੋਈ ਹੋਰ ਹੋਵੇ ਨਾ ਹੋਵੇ, ਚਾਹੇ ਜਿਹਨੂੰ ਮਰਜ਼ੀ, ਆਪਾਂ ਤਾਂ ਜੋ ਰਾਮ ਕੋ ਲਾਏ हैं उनको ਲਾਏਂਗੇ ਬਸ।
ਠੀਕ ਹੈ।
ਬਾਕੀ ਹੁਣ ਤੁਸੀਂ ਦੇਖੋ।
ਬਸ ਠੀਕ ਹੈ। ਕੀ ਮਾਮਲਾ ਜੀ?
ਅਸੀਂ ਨਾਲ ਹਾਂ ਜੀ ਭਾਈ ਸਾਹਿਬ ਦੇ।
ਬੀਜੇਪੀ?
ਭਾਈ ਸਾਹਿਬ ਦੇ ਨਾਲ ਹਾਂ ਅਸੀਂ ਤਾਂ।
ਪਾਰਟੀ ਦਾ ਜੀ ਦੇਖੋ ਗੱਲ ਇਹ ਹੈ, ਜਿਹੜਾ ਆਪਣਾ ਪੰਜਾਬ ਹੈ, ਇੱਥੇ ਸਾਰਾ ਰਲਿਆ ਮਿਲਿਆ ਜਿਹਾ ਮਾਹੌਲ ਹੈ।
ਹਾਂਜੀ, ਅੱਛਾ।
ਜਿਹੜੀ ਸ਼ਹਿਰਾਂ ਦੀ ਵੋਟ ਹੈ ਉਹ ਤਾਂ ਬੀਜੇਪੀ ਦੀ ਹੈ।
ਅੱਛਾ।
ਬਾਕੀ ਪਿੰਡਾਂ 'ਚ ਤਾਂ ਇਹਨਾਂ ਨੂੰ ਵੜਨ ਨਹੀਂ ਦੇ ਰਹੇ, ਉਹ ਡਿਵਾਈਡ ਹੋ ਜੂਗੀ ਵੋਟ।
ਠੀਕ ਹੈ।
ਉਹ ਵੈਸੇ ਮਤਲਬ ਕਿ ਜੋ ਲੋਕਾਂ ਦੀ ਸੋਚ ਹੈ ਉਹ ਮੋਦੀ ਦੀ ਹੈ, ਮੋਦੀ ਨੂੰ ਵੋਟ ਪਾਈ ਹੈ ਸ਼ਹਿਰਾਂ 'ਚ।
ਹੂੰ ਸ਼ਹਿਰਾਂ 'ਚ?
ਉਹ ਮੰਤਰੀ ਆ, ਉਹਨੂੰ ਐਮਪੀ ਦਾ ਇਲੈਕਸ਼ਨ ਖੜਾਤਾ। ਤੁਸੀਂ ਆਪ ਦੱਸੋ, ਇੱਕ ਮੰਤਰੀ ਹੋਵੇ ਉੱਥੇ ਜਾ ਕੇ ਕੀ ਕਰੂ ਉਹ?
ਹਾਂ, ਪੰਜਾਬ ਦਾ।
ਅੱਛਾ, ਦੂਜੀ ਗੱਲ, ਇਹਨਾਂ ਨੇ ਹਜ਼ਾਰ ਹਜ਼ਾਰ ਰੁਪਇਆ ਨਹੀਂ ਦਿਆ, ਜਨਾਨੀਆਂ ਸਾਰੀਆਂ ਗਾਲਾਂ ਕੱਢਦੀਆਂ, ਬਾਕੀ ਕੰਮ ਨਹੀਂ ਹੋ ਰਹੇ, ਬੁਰਾ ਹਾਲ ਹੈ।
ਠੀਕ ਹੈ, ਠੀਕ ਹੈ। ਹਾਂ, ਬਦਲਾਅ ਨਹੀਂ ਆਇਆ ਕੋਈ?
ਇਸ ਕਰਕੇ। ਹੈਂ?
ਆਇਆ ਨਹੀਂ ਬਦਲਾਅ?
ਨਹੀਂ, ਕੋਈ ਜ਼ਿਆਦਾ ਬਦਲਾਅ ਨਹੀਂ ਆਇਆ।
ਅੱਛਾ।
ਤੇ ਇਸ ਕਰਕੇ ਵੀ ਜਿਹੜਾ ਆਮ ਆਦਮੀ ਪਾਰਟੀ ਹੈ, ਐਨ ਕੇ ਸ਼ਰਮੇ ਦੀ ਪੋਜੀਸ਼ਨ ਵੀ ਠੀਕ ਹੈ।
ਅੱਛਾ, ਉਹ ਕਿਵੇਂ?
ਹਾਂਜੀ ਹਾਂ। ਐਨ ਕੇ ਸ਼ਰਮਾ ਵੀ ਬੇਦਾਗ ਆਦਮੀ ਹੈ। ਗਾਂਧੀ ਸਾਹਿਬ ਜਿਹੜੇ ਬੰਦੇ ਆ, ਆਪ ਬਹੁਤ ਵਧੀਆ ਬੰਦੇ ਹੈ, ਕੋਈ ਦਿੱਕਤ ਨਹੀਂ ਹੈ।
ਠੀਕ ਹੈ। ਹੂੰ।
ਪਹਿਲਾਂ ਵੀ ਇਹ ਮਹਾਰਾਣੀ ਸਾਹਿਬ ਨੂੰ ਹਰਾਇਆ ਸੀ, ਐਮਪੀ ਰਹੇ ਸੀ।
ਐਮਪੀ ਰਹੇ, ਹਾਂ।
ਲੇਕਿਨ ਦਿੱਕਤ ਇੱਕ ਆ ਰਹੀ ਹੈ, ਜਿਹੜੇ ਕਾਂਗਰਸ ਦੇ ਹੈ, ਕਾਂਗਰਸੀ ਹੈ, ਉਹ ਸਾਡੇ ਲੋਕਾਂ ਦੇ, ਹਿੰਦੂ ਸਿੱਖਾਂ ਕੇ ਸਭ ਦੇ ਖਿਲਾਫ ਹੈ। ਨਹੀਂ, ਕਾਂਗਰਸ ਦੀ ਹੈ ਨਹੀਂ ਪੋਜੀਸ਼ਨ। ਜੇ ਕਿਤੇ ਐਸੇ ਉੱਪਰਲੇ ਜਿਹੜੇ ਉੱਪਰਲੇ ਲੀਡਰ ਹੈ, ਰਾਹੁਲ ਗਾਂਧੀ ਵਰਗੇ, ਐਸੇ ਬਿਆਨ ਨਾ ਨਾ ਦੇਣ ਬਈ, ਫਿਰ ਤਾਂ ਚਲੋ ਸੋਚਿਆ ਵੀ ਜਾ ਸਕਦਾ ਹੈ।
ਹੂੰ ਹੂੰ ਠੀਕ ਹੈ।
ਅਸੀਂ ਇਹ ਨਹੀਂ ਕਹਿੰਦੇ ਬੰਦਾ ਮਾੜਾ ਹੈ, ਗਾਂਧੀ ਬਹੁਤ ਵਧੀਆ, ਲੇਕਿਨ ਹੁਣ ਦੇਖਣਾ ਪੈਂਦਾ ਸਾਰਾ ਕੁਝ ਅੱਜ ਦੇ ਟਾਈਮ ਨੂੰ, ਮਾਹੌਲ ਨੂੰ।
ਹਾਂ ਹਾਂ। ਕਿਹੜੀ ਪਾਰਟੀ ਦਾ ਮਾਹੌਲ ਹੈ ਇੱਧਰ
ਬੀਜੇਪੀ ਦਾ ਮਾਹੌਲ ਆ ਜੀ।
ਸ਼ਹਿਰਾਂ 'ਚ?
ਹਾਂਜੀ ਹਾਂ, ਸ਼ਹਿਰ 'ਚ ਪੂਰੀ ਪਕੜ ਆ ਬੀਜੇਪੀ ਦੀ।
ਪਰਨੀਤ ਕੌਰ ਦੇ ਹੈਗੇ ਚਾਂਸ?
ਪੂਰੇ ਚਾਂਸ ਨੇ ਜੀ, ਉਹ ਮਿਲਵਰਤਨ ਵਾਲੀ ਆ, ਡੋਰ ਟੂ ਡੋਰ ਲੋਕਾਂ 'ਚ ਦੁੱਖ ਸੁੱਖ 'ਚ ਖੜਦੀ ਆ ਉਹ।
ਪਹਿਲਾਂ ਕਾਂਗਰਸ ਦੇ ਐਮਪੀ ਆ ਉਹ ਇੱਥੋਂ।
ਬਹੁਤ ਅੱਛੀ ਆ। ਉਹ ਤਾਂ ਚਲੋ ਇਹ ਤਾਂ ਹੁਣ ਰਾਜਨੀਤੀ ਹੈ ਜੀ, ਬਦਲਦੀ ਚੱਲਦੀ ਰਹਿੰਦੀ ਆ।
ਇਹ ਤਾਂ ਦੇਖੋ ਉੱਪਰਲੇ ਉੱਪਰਲੇ ਇਹਨਾਂ ਦਾ ਕੰਮ ਹੈ। ਦੇਖੋ ਪਾਰਟੀਆਂ ਜਿਵੇਂ ਚਲੇ ਗਏ ਉੱਥੇ।
ਤੁਸੀਂ ਬੰਦੇ ਨੂੰ ਵੋਟ ਪਾਉਣੀ ਹੈ ਕਿ ਪਾਰਟੀ ਨੂੰ?
ਅਸੀਂ ਨਹੀਂ, ਨਹੀਂ, ਇੱਦਾਂ ਹੁੰਦਾ, ਕਈ ਚੀਜ਼ਾਂ ਦੇਖਣੀਆਂ ਪੈਂਦੀਆਂ ਵੀ ਜਿਵੇਂ ਬੰਦਾ ਵੀ ਪਾਰਟੀ ਵੀ।
ਹਾਂ, ਠੀਕ ਹੈ।
ਹੁਣ ਜੋ ਇਸ ਟਾਈਮ ਮਾਹੌਲ ਚੱਲ ਰਿਹਾ ਹੈ, ਉਹ ਮੋਦੀ ਸਾਹਿਬ ਦਾ ਹੈ।
ਥੋੜ੍ਹੇ ਦਿਨਾਂ ਤੱਕ ਨਤੀਜਾ ਸਾਹਮਣੇ ਆਏਗਾ ਵੀ ਕਿਹੜੇ ਪਾਸੇ ਨੂੰ ਜ਼ਿਆਦਾ ਰੁਝਾਨ ਹੈ ਲੋਕਾਂ ਦਾ।
ਅੱਛਾ, ਬੀਜੇਪੀ ਚ ਗਏ ਆ ਪਰਨੀਤ ਕੌਰ ਐਮਪੀ ਇੱਥੋਂ ਦੇ ਮੌਜੂਦਾ, ਉਹਨਾਂ ਨੇ ਕੁਛ ਕੀਤਾ?
ਹਾਂਜੀ, ਨਹੀਂ ਕੀਤਾ ਉਹਨਾਂ ਨੇ ਕਾਫੀ ਕੁਝ ਕੀਤਾ ਹੈ, ਪਰ ਪਬਲਿਕ ਸੰਤੁਸ਼ਟ ਨਹੀਂ ਹੈ ਸਾਰੇ ਪਾਸੇ।
ਅੱਛਾ, ਤੇ ਨਵੀਂ ਸਰਕਾਰ ਆਮ ਆਦਮੀ?
ਨਵੀਂ ਸਰਕਾਰ ਵੀ ਕਾਫੀ ਕੋਸ਼ਿਸ਼ ਕਰ ਰਹੀ ਹੈ ਤੇ ਮਤਲਬ ਆਉਣ ਵਾਲਾ ਸਮਾਂ ਜੋ ਵੀ ਬੰਦਾ ਆਏਗਾ ਚੰਗਾ ਆਏਗਾ।
ਮੰਤਰੀ ਸਾਹਿਬ ਨੂੰ ਟਿਕਟ ਦਿੱਤੀ ਹੈ। ਨਵੀਂ ਸਰਕਾਰ ਨੇ ਕੀਤਾ 2 ਸਾਲਾਂ 'ਚ ਕੁਛ?
ਹਾਂ, ਉਹਨਾਂ ਨੇ ਵੀ ਕਾਫੀ ਕੰਮ ਕੀਤੇ ਆ, ਪਰ ਉਹ ਕਾਫੀ ਕੰਮ ਕਈ ਸਾਲਾਂ ਤੋਂ ਰੁਕੇ ਹੋਏ ਆ, ਜਿਹੜਾ ਪੂਰਾ ਹੋਣ ਨੂੰ ਥੋੜ੍ਹਾ ਟਾਈਮ ਲੱਗੇਗਾ ਉਹਨਾਂ ਨੂੰ।
ਅੱਛਾ, ਡਾਕਟਰ ਗਾਂਧੀ ਕਾਂਗਰਸ ਚੋਂ ਖੜੇ ਆ ਇਸ ਵਾਰ, ਉਹਨਾਂ ਨੇ ਕੁਛ ਕੀਤਾ ਸੀ ਪਹਿਲਾਂ?
ਹਾਂ, ਹਾਂਜੀ ਹਾਂਜੀ। ਨਾ, ਉਹਨਾਂ ਦਾ ਮੈਨੂੰ ਬਹੁਤਾ ਜ਼ਿਆਦਾ ਨਹੀਂ ਪਤਾ ਉਹਨਾਂ ਬਾਰੇ।
ਅੱਛਾ ਜੀ।
ਹਾਂਜੀ ਹਾਂ।
ਅਕਾਲੀ ਦਲ ਦੇ ਐਨ ਕੇ ਸ਼ਰਮਾ ਨੂੰ ਟਿਕਟ ਦਿੱਤੀ ਹੈ।
ਹਾਂ, ਉਹਨਾਂ ਨੂੰ ਵੀ ਦਿੱਤੀ ਹੈ ਟਿਕਟ, ਪਰ ਉਹ ਕਹਿੰਦੇ ਆ ਕਾਫੀ ਰਸੂਖ ਵਾਲੇ ਔਰ ਵਧੀਆ ਬੰਦੇ ਨੇ, ਪਰ ਹੁਣ ਇੱਧਰ ਦੇ ਲੋਕ ਬੰਦੇ ਨੂੰ ਉਹਨਾਂ ਨੂੰ ਨਹੀਂ ਜਾਣਦੇ ਹੈਗੇ।
ਹੂੰ।
ਹਾਂਜੀ।
ਅੱਛਾ, ਮਤਲਬ ਮੁਕਾਬਲਾ ਕਿਹਦਾ ਫਿਰ ਇੱਥੇ, ਦੋ ਕਿਹੜੇ ਬੰਦੇ ਲੱਗਦੇ?
ਮੁਕਾਬਲਾ ਦੇਖੋ, ਮੇਨ ਤਾਂ ਹਲੇ ਬੀਜੇਪੀ ਹੈ ਜਾਂ ਆਪ ਹੈ।
ਅੱਛਾ, ਦੋ ਹੀ ਹੈ ਮੇਨ।
ਹਾਂ, ਮੇਰੇ ਹਿਸਾਬ ਨਾਲ ਤਾਂ ਇਹੀ ਬਣਦਾ।
ਠੀਕ। ਪਾਰਟੀ ਜਿੱਤ ਸਕਦੀ ਇੱਥੇ?
ਬੀਜੇਪੀ।
ਪਰਨੀਤ ਕੌਰ ਪਹਿਲਾਂ ਵੀ ਐਮਪੀ ਨੇ ਉਹ, ਦੁਬਾਰੇ ਫਿਰ ਐਮਪੀ?
ਬਿਲਕੁਲ ਜੀ, ਬਿਲਕੁਲ।
ਪਾਰਟੀ ਬਦਲ ਗਏ ਪਰ।
ਹਾਂਜੀ।
ਕਾਂਗਰਸ ਚੋਂ ਸੀ ਪਹਿਲਾਂ, ਇਸ ਵਾਰੀ ਬੀਜੇਪੀ।
ਕੋਈ ਦਿੱਕਤ ਨਹੀਂ, ਬੀਜੇਪੀ ਨੂੰ, ਅਸੀਂ ਤਾਂ ਬੀਜੇਪੀ ਨੂੰ ਹੀ ਪਾਵਾਂਗੇ।
ਅੱਛਾ, ਕਿਉਂ?
ਅਸੀਂ ਸਟਾਰਟਿੰਗ ਤੋਂ ਬੀਜੇਪੀ ਨੂੰ ਦਿਖ ਰਿਹਾ ਸਾਨੂੰ ਕਿਆ ਹੋ ਰਿਹਾ, ਗਵਰਨਮੈਂਟ ਕੀ ਕਰ ਰਹੀ ਹੈ, ਤਾਂ ਅਸੀਂ ਬੀਜੇਪੀ ਨੂੰ ਹੀ ਪਾਏਂਗੇ।
ਤੇ ਪੰਜਾਬ ਦੀ ਨਵੀਂ ਸਰਕਾਰ ਕਰ ਰਹੀ ਕੁਛ?
ਪੰਜਾਬ ਦੀ ਸਰਕਾਰ ਪੰਜਾਬ ਲਈ ਕਰ ਰਹੀ ਹੈ ਜ਼ਰੂਰ, ਲੇਕਿਨ ਬੀਜੇਪੀ ਬੀਜੇਪੀ ਹੈ।
ਅੱਛਾ, ਸੈਂਟਰ ਨੂੰ ਦੇਖ ਕੇ ਵੋਟ?
ਸੈਂਟਰ ਨੂੰ ਦੇਖ ਕੇ ਵੋਟ ਪਾਏਂਗੇ।
ਠੀਕ ਹੈ।
ਕੰਮ ਤਾਂ ਜੀ ਕਿਸੇ ਨੇ ਕੋਈ ਕੀਤਾ ਹੀ ਨਹੀਂ, ਜੇ ਸਹੀ ਮਾਇਨੇ ਦੇਖਿਆ ਜਾਏ ਜੀ।
ਬਦਲਾਅ ਆਇਆ ਨਵੀਂ ਸਰਕਾਰ ਤੋਂ ਬਾਅਦ?
ਕੋਈ ਫਰਕ ਨਹੀਂ ਦਿਖਿਆ, ਕੋਈ ਕੁਛ ਨਹੀਂ। ਆਮ ਬੰਦੇ ਨੇ ਤਾਂ ਆਪਣਾ ਕੰਮ ਕਰਨਾ ਤੇ ਰੋਟੀ ਖਾਣੀ ਹੈ।
ਕਿਸੇ ਤੋਂ ਖੁਸ਼ ਨਹੀਂ?
ਕੋਈ ਖੁਸ਼ ਨਹੀਂ ਹੈ। ਵੋਟਾਂ ਪਾਣੀ ਪੈਂਦੀ ਹੈ ਜ਼ਰੂਰ, ਸਲਾਹ ਕਰਾਂਗੇ, ਬੈਠਾਂਗੇ ਮੁਹੱਲੇ 'ਚ, ਫਿਰ ਪਾਵਾਂਗੇ ਵੋਟ ਕਿਤੇ ਨਾ ਕਿਤੇ।
ਨਵੀਂ ਸਰਕਾਰ ਨੇ ਕੀਤਾ ਕੰਮ? 2 ਸਾਲ ਹੋ ਗਏ ਬਣੀ ਨੂੰ।
ਠੀਕ ਹੈ, ਉਹਨਾਂ ਨਾਲੋਂ ਠੀਕ ਹੈ ਪਹਿਲਾਂ।
ਅੱਛਾ, ਤੇ ਪਰਨੀਤ ਕੌਰ ਐਮਪੀ ਬੀਜੇਪੀ ਚ ਗਏ ਜਿਹੜੇ?
ਉਹ ਗਲਤ ਕਰ ਗਏ।
ਅੱਛਾ, ਉਹਨਾਂ ਨੇ ਕੰਮ ਕਾਰ ਕੀਤਾ, ਐਮਪੀ ਰਹੇ ਆ?
ਉਹ ਖਾਸ ਨਹੀਂ, ਬਸ ਠੀਕ ਹੈ ਉਹਨਾਂ ਦਾ। ਇਸ ਨਾਲ ਤਾਂ ਗਾਂਧੀ ਨੇ ਕੀਤਾ ਸੀ ਕੰਮ।
ਇਸ ਵਾਰੀ ਉਹ ਵੀ ਖੜੇ ਆ?
ਹਾਂ।
ਮੁਕਾਬਲਾ ਕਿਹਦਾ ਲੱਗਦਾ ਪਟਿਆਲੇ ਚੋਂ?
ਗਾਂਧੀ ਤੇ ਉਹਦਾ।
ਦੋਵੇਂ ਡਾਕਟਰ?
ਹਾਂ, ਡਾਕਟਰ ਸਾਹਿਬ।
ਆਮ ਆਦਮੀ ਤੇ ਕਾਂਗਰਸ।
ਪਟਿਆਲੇ ਤੋਂ ਬਣੇ ਹੋਏ ਜੀ doctor Balbir Singh.
Aam Aadmi Party.
Aam Aadmi Party.
ਕਿਉਂ?
ਅਸੀਂ ਉਹਦੀ ਸਪੋਰਟ ਕਰਦੇ ਹਾਂ ਜੀ, ਸਾਨੂੰ ਆਪਣਾ ਪਤਾ ਹੈ ਵੀ ਸਾਡੇ ਬਣੇ ਉਹ ਜਿੱਤਣਾ ਚਾਹੀਦਾ।
ਕਰਦੇ ਕੰਮ ਕਾਰ?
ਹਾਂਜੀ।
ਕੰਮ ਕਾਰ ਕਰਿਆ ਸਰਕਾਰ ਨੇ?
ਬਹੁਤ ਵਧੀਆ ਕਰ ਰਹੇ ਆ ਜੀ।
ਅੱਛਾ।
ਦੇਖੋ, ਬਿਜਲੀ ਦੇ ਬਿੱਲ ਮਾਫ ਹੋ ਗਏ, ਦਵਾਈਆਂ ਫ੍ਰੀ ਚ ਮਿਲ ਰਹੀਆਂ ਹਸਪੀਟਲਾਂ ਚੋਂ।
ਅੱਛਾ।
ਹੁਣ ਇਸ ਤੋਂ ਵਧੀਆ ਸਹੂਲਤ ਅੱਜ ਤੱਕ ਕਿਸੇ ਸਰਕਾਰ ਨੇ ਦਿੱਤੀ ਨਹੀਂ, ਜੋ ਇਹਨਾਂ ਨੇ ਦਿੱਤੀ ਹੈ। ਫਿਰ ਅਸੀਂ ਤਾਂ ਇਹਨੂੰ ਚੰਗਾ ਹੀ ਸਮਝਦੇ ਹਾਂ ਜੀ, ਚੰਗਾ ਸਮਝ।
ਬਦਲਾਅ ਆ ਗਿਆ?
ਬਦਲਾਅ ਬਹੁਤ ਵਧੀਆ ਬਦਲਾਅ ਆਇਆ ਜੀ, ਐਸਾ ਬਦਲਾਅ ਤੇ ਸਾਨੇ ਆਪਣੀ ਜ਼ਿੰਦਗੀ ਦੇਖਿਆ ਹੀ ਨਹੀਂ।
ਠੀਕ ਹੈ।
ਤੇ ਸਾਡੇ
ਐਮਪੀ ਪਰਨੀਤ ਕੌਰ ਇੱਥੋਂ ਦੇ ਬੀਜੇਪੀ ਚ ਸ਼ਾਮਲ ਹੋ ਗਏ।
ਉਹਨਾਂ ਨੇ ਪਹਿਲਾਂ ਕੀ ਕੀਤਾ ਜੀ?
ਅੱਛਾ।
ਤੇ ਹੁਣ ਵੀ ਕੀ ਕਰਨਾ ਉਹਨਾਂ ਨੇ?
ਠੀਕ ਹੈ।
ਜਿਹੜਾ ਕੰਮ ਕਰੇਗਾ ਵੋਟ ਤਾਂ ਉਸੇ ਨੂੰ ਮਿਲਣੀ ਹੈ ਰਾਜੇ।
ਧਰਮਵੀਰ ਗਾਂਧੀ?
ਨਹੀਂ, ਵੀ don't like.
ਅੱਛਾ।
ਨਾ, ਕਾਂਗਰਸ ਪਾਰਟੀ ਦੀ ਕੋਈ ਹੋਂਦ ਹੀ ਨਹੀਂ ਹੈ ਇਸ ਟਾਈਮ, ਹੈ ਨਹੀਂ ਕੁਛ।
ਠੀਕ ਹੈ। ਮੁਕਾਬਲਾ ਕਿਹਦਾ ਫਿਰ ਇੱਥੇ?
ਮੁਕਾਬਲਾ ਜੀ ਡਾਕਟਰ ਬਲਬੀਰ ਸਿੰਘ ਦੇ ਮੁਕਾਬਲੇ 'ਚ ਕੋਈ ਨਹੀਂ ਹੈ।
ਅੱਛਾ, ਇੱਕ ਪਾਸੜੀ ਹੈ ਕੰਮ।
ਇੱਕੋ ਪਾਸੜ ਵੋਟ ਆ ਸਾਡੀ।
ਠੀਕ।
ਹਾਲੇ ਤਾਂ ਆਮ ਆਦਮੀ ਪਾਰਟੀ ਚੱਲ ਰਹੀ ਹੈ।
ਅੱਛਾ।
ਹਾਂਜੀ ਹਾਂਜੀ।
ਆਮ ਆਦਮੀ ਪਾਰਟੀ ਨੇ ਕੀਤਾ ਕੋਈ ਕੰਮ ਕਾਰ?
ਹਾਂਜੀ ਹਾਂਜੀ, ਕੀਤਾ।
ਖੁਸ਼ ਆ ਲੋਕ?
ਹਾਂਜੀ ਹਾਂਜੀ।
ਅੱਛਾ।
ਖੁਸ਼ ਹੈ।
ਤੇ ਬੀਜੇਪੀ ਚ ਸ਼ਾਮਲ ਹੋਏ ਐਮਪੀ ਪਰਨੀਤ?
ਪਟਿਆਲੇ ਦੇ ਵਿੱਚ ਤਾਂ ਗੋਲੀ ਹੈਗਾ ਜੀ।
ਅੱਛਾ।
ਹਾਂਜੀ ਹਾਂਜੀ, ਪੂਰਾ ਯਕੀਨ ਹੈ ਉਹਨਾਂ ਤੇ ਤਾਂ।
ਤੇ ਉਹਨਾਂ ਨੇ ਟਿਕਟ ਦਿੱਤੀ ਹੈ ਡਾਕਟਰ ਬਲਬੀਰ ਸਿੰਘ ਨੂੰ?
ਹਾਂਜੀ।
ਬਲਬੀਰ ਸਿੰਘ ਨੂੰ ਉਮੀਦਵਾਰ ਬਣਾਇਆ।
ਹਾਂਜੀ ਹਾਂਜੀ।
ਇਧਰੋਂ ਪਰਨੀਤ ਕੌਰ ਬੀਜੇਪੀ ਵੱਲੋਂ ਖੜ ਗਏ।
ਹਾਂਜੀ ਹਾਂਜੀ।
ਉਹਨਾਂ ਨੇ ਕੀਤਾ ਸੀ ਕੁਛ ਬੀਜੇਪੀ ਗਏ ਜਿਹੜੇ?
ਉਹਨਾਂ ਨੇ ਤਾਂ ਨਹੀਂ ਕੀਤਾ ਸੀ ਜੀ।
ਨਹੀਂ।
ਨਾ ਜੀ, ਹੁਣ ਦਾ ਤਾਂ ਆਮ ਆਦਮੀ ਪਾਰਟੀ ਨੇ ਕੀਤਾ ਹੈ।
ਅੱਛਾ।
ਹਾਂਜੀ ਹਾਂਜੀ।
ਆਪ ਨਾਲ ਹੀ ਹੋ ਫਿਰ?
ਹਾਂਜੀ ਹਾਂਜੀ।
ਵੈਸੇ ਤੁਸੀਂ ਦੇਖਿਆ ਉਹ 5 ਸਾਲ ਐਮਪੀ ਰਹੇ ਆ ਪਰਨੀਤ ਕੌਰ, ਕੰਮ ਕਾਰ ਕਰਿਆ ਉਹਨਾਂ ਨੇ ਕਿ ਨਹੀਂ ਕੋਈ?
ਦੇਖਿਆ ਤਾਂ ਹੈ ਨਹੀਂ ਕੋਈ ਕੰਮ ਕਾਰ ਹੋਇਆ ਜੀ।
ਅੱਛਾ, ਤੇ ਨਵੀਂ ਸਰਕਾਰ 2 ਸਾਲ ਹੋ ਗਏ ਬਣੀ ਨੂੰ, ਇਹਨਾਂ ਨੇ ਕੁਛ ਕੀਤਾ?
ਆਹੀ ਬਸ ਜਿਹੜੀ ਆਪਣੇ ਕਲੀਨਿਕ ਖੋਲ੍ਹੇ ਹੈ ਜਾਂ ਉਹ ਕਰੇ ਆਪਾਂ ਨੇ ਦਾਲ ਦੂਲ ਆਪਣੇ ਕਣਕ ਵਗੈਰਾ ਵੰਡੀ, ਹੋਰ ਤਾਂ ਕੁਛ ਨਹੀਂ ਕੀਤਾ ਇਹਨਾਂ ਨੇ ਵੀ।
ਅੱਛਾ, ਫਿਰ ਇਸ ਵਾਰੀ ਐਮਪੀ ਕੌਣ ਜਿੱਤਣਾ ਚਾਹੀਦਾ?
ਦੇਖੋ ਜੀ, ਇੱਧਰ ਹੋਏਗਾ ਜਿਹੜਾ ਜਿੱਤੇਗਾ ਉਹ ਦੇਖੀ ਜਾਏਗੀ।
ਅੱਛਾ, ਕੀ ਲੱਗਦਾ ਜੀ ਤੁਹਾਨੂੰ?
ਮੇਰਾ ਨਾਮ ਤਾਂ ਗੁਰਤੇਜ ਸਿੰਘ ਜੀ।
ਤੇ ਐਮਪੀ ਕੌਣ ਬਣਾਓਗੇ ਇੱਥੇ?
ਹਾਂਜੀ।
ਐਮਪੀ ਕਿਹਨੂੰ ਬਣਾ ਰਹੇ ਹੋ?
ਹੈਪੀ ਕਿਤੇ ਮਨਾਣੀ, ਆਪਾਂ ਦਾ ਤੁਹਾਨੂੰ ਪਤਾ ਸਿਕਿਉਰਿਟੀ ਗਾਰਡ ਦੀ ਡਿਊਟੀ ਕਰਨ ਵਾਲੇ ਬੰਦੇ ਆ।
ਨਹੀਂ ਚਲੋ, ਵੋਟ ਤਾਂ ਪਾਉਂਦੇ ਹੀ ਹੋਵੋਗੇ।
ਹਾਂਜੀ।
ਵੋਟ ਤਾਂ ਪਾਉਂਦੇ ਹੋ?
ਵੋਟ ਤਾਂ ਪਾਉਂਦੇ ਆ ਜੀ, ਮੈਂ ਅਕਾਲੀ ਦਲ ਵੋਟ ਪਾਉਂਦਾ, ਪੱਕੀ ਅਕਾਲੀ ਦਲ।
ਅੱਛਾ।
ਹੋਰ ਮੈਂ ਕਿਸੇ ਨੂੰ ਵੋਟ ਅੱਜ ਤੱਕ ਜ਼ਿੰਦਗੀ 'ਚ ਜਿਉਂ ਵੋਟ ਬਣੀ ਹੈ, ਮੈਂ ਇੱਕ ਅਕਾਲੀ ਦਲ ਨੂੰ ਵੋਟ ਪਾਈ, ਮੈਂ ਕਿਸੇ ਵੋਟ ਨਹੀਂ ਪਾਈ।
ਅੱਛਾ।
ਮੈਂ ਆਪਣੇ ਧਰਮ ਦੀ ਖਾਤਰ ਪਾਈ, ਉਹ ਭਾਵੇਂ ਚੰਗਾ ਕਰਨ ਤੇ ਭਾਵੇਂ ਮਾੜਾ ਕਰਨ।
ਠੀਕ ਹੈ।
ਆਪਾਂ ਇੱਕ ਥਾਂ ਤੇ ਟਿਕੇ ਆ ਬਸ।
ਹੋਰ ਕੋਈ ਮਰਜ਼ੀ ਖੜੀ ਜਾਵੇ।
ਹਾਂਜੀ, ਬਸ thank you.
ਹੈ ਨਹੀਂ ਬਦਲਾ?
ਕੁਛ ਨਹੀਂ।
ਤੇ ਐਮਪੀ ਪਰਨੀਤ ਕੌਰ?
ਕੋਈ ਖਾਸ ਨਹੀਂ ਹੈ।
ਅੱਛਾ, ਕੋਈ ਨਵਾਂ ਚੁਣਿਆ ਜਾਊ ਫਿਰ ਇਸ ਵਾਰੀ?
ਕਰਨਾ ਚਾਹੀਦਾ ਹੈ ਬਦਲਾਅ, ਕਰਨਾ ਚਾਹੀਦਾ ਥੋੜਾ ਬਹੁਤਾ।
ਮੁਕਾਬਲਾ ਕੀ ਚ ਲੱਗਦਾ, ਗਾਂਧੀ ਜਾਂ ਕੋਈ ਹੋਰ?
ਗਾਂਧੀ ਕਹਿ ਸਕਦੇ ਜੀ।
ਅੱਛਾ।
ਗਾਂਧੀ।
ਮੁਕਾਬਲਾ ਕਿਹਦੇ ਨਾਲ?
ਗਾਂਧੀ ਵਧੀਆ ਬੰਦਾ ਵੈਸੇ, ਪਾਰਟੀ ਨੂੰ ਨਹੀਂ ਕਹਿੰਦੇ ਆਪਾਂ, ਪਰ ਗਾਂਧੀ ਆਪ ਵਧੀਆ ਬੰਦੇ ਆ।
ਅੱਛਾ।
ਆਪਾਂ ਪਾਰਟੀ ਨੂੰ ਕੋਈ ਪ੍ਰਮੋਟ ਨਹੀਂ ਕਰ ਰਹੇ, ਆਪਾਂ ਇਹ ਕਹਿੰਦੇ ਆ ਕਿ ਗਾਂਧੀ ਅੱਛੇ ਬੰਦਾ ਹੈ, ਅੱਛਾ ਬੰਦਾ ਹੈ। ਵੈਸੇ ਐਜ਼ ਏ ਡਾਕਟਰ ਕਹਿੰਦੇ ਆ, ਭਾਵੇਂ ਤੁਸੀਂ ਜੋ ਮਰਜ਼ੀ ਕਰ ਲਓ, ਅੱਛਾ ਇਨਸਾਨ ਹੈ।
ਠੀਕ ਹੈ। ਉਹ ਵੀ ਡਾਕਟਰ ਹੀ ਆ, ਆਮ ਆਦਮੀ ਪਾਰਟੀ ਵਾਲੇ ਖੜੇ ਜਿਹੜੇ।
ਚਲੋ ਦੇਖੋ ਜੀ, ਇਹ ਵਕਤ ਦੱਸੇਗਾ ਹੁਣ।
ਅੱਛਾ, ਮਤਲਬ ਇਹਨਾਂ ਤੋਂ ਖੁਸ਼ ਨਹੀਂ ਦੋਵਾਂ ਤੋਂ, ਨਵਿਆਂ ਤੋਂ?
ਹੈ।
ਬੀਜੇਪੀ ਚ ਗਏ ਜਿਹੜੇ ਪਰਨੀਤ ਕੌਰ ਤੇ ਆਮ ਆਦਮੀ ਪਾਰਟੀ, ਉਹਨਾਂ ਨੇ।
ਯਾਰ, ਜਨਤਾ ਨੂੰ ਖੁਸ਼ੀ ਮਿਲਣੀ ਚਾਹੀਦੀ ਹੈ, ਜਨਤਾ ਦੇ ਕੰਮ ਆਉਣਾ ਚਾਹੀਦਾ, ਜਨਤਾ ਖੁਸ਼ ਹੈ ਫਿਰ।
ਠੀਕ ਹੈ। ਹੋਇਆ ਨਹੀਂ ਕੰਮ ਫਿਰ?
ਥੋੜਾ ਬਹੁਤਾ ਚੱਲਦਾ ਰਿਹਾ ਜੀ, ਬਾਕੀ ਤਾਂ ਰਹਿ ਹੀ ਜਾਂਦਾ, ਜਿਹੜੇ ਕਈ ਵਾਅਦੇ ਰਹਿ ਜਾਂਦੇ ਨੇ।
1 ਜੂਨ ਤੋਂ ਬਾਅਦ ਹੀ ਪਤਾ ਚੱਲੇਗਾ ਕੀ ਹੋਇਆ।
ਪਹਿਲਾਂ ਵਾਲਿਆਂ ਨੇ ਕੁਛ ਕੀਤਾ ਕਿ ਨਹੀਂ ਨਵਿਆਂ ਨੇ? ਸਰਕਾਰ ਬਣੀ ਸੀ ਤੇ ਐਮਪੀ ਰਹੇ ਆ।
ਤੁਹਾਨੂੰ ਵੀ ਪਤਾ ਹੀ ਹੋਵੇਗਾ ਕੀ ਕਰੇ।
ਨਹੀਂ, ਪਟਿਆਲੇ ਚ ਅਸੀਂ ਤਾਂ ਬਾਹਰੋਂ ਆਏ ਆ।
ਨਹੀਂ, ਬਾਹਰੋਂ ਆ ਤਾਂ ਪੂਰਾ ਪੰਜਾਬ ਦਾ ਪਤਾ ਹੀ ਹੁੰਦਾ ਕਿੱਥੇ ਕਿਆ ਹੋ ਰਿਹਾ।
ਠੀਕ ਹੈ, ਮਤਲਬ ਖੁਸ਼ ਹੈ ਨਹੀਂ ਲੋਕ?
ਨਹੀਂ, ਇਹ ਤਾਂ ਉਹਨਾਂ ਖੁਸ਼ ਹੈ ਨਾ ਖੁਸ਼ ਨਾਲ, ਮੇਰੇ ਖੁਸ਼ ਨਾਲ ਕੀ ਬਣੇਗਾ, ਤੁਹਾਡੇ ਖੁਸ਼ ਨਾਲ ਕੀ ਬਣੇਗਾ?
ਕੱਲਾ ਕੱਲਾ ਬੰਦਾ ਖੁਸ਼ ਹੋਊ ਫੇਰ ਹੀ ਪੰਜਾਬ ਖੁਸ਼।
ਨਹੀਂ, ਕੱਲਾ ਬੰਦਾ ਕਦੀ ਖੁਸ਼ ਨਹੀਂ ਹੋ ਸਕਦਾ, ਕੱਲਾ ਕੱਲਾ ਬੰਦਾ ਕਦੀ ਨਹੀਂ ਖੁਸ਼ ਹੋ ਸਕਦਾ, ਜਿਹੜੀ ਮਰਜ਼ੀ ਸਰਕਾਰ ਆ ਜਾਵੇ।
ਠੀਕ ਹੈ।
ਕੋਈ ਵੀ ਬੰਦਾ।
ਕੀ ਚਾਹੀਦਾ ਪਟਿਆਲੇ ਚੋਂ ਐਮਪੀ ਕੌਣ ਚਾਹੀਦਾ?
ਇਹ ਤਾਂ ਹੁਣ 1 ਜੂਨ ਤੋਂ ਬਾਅਦ ਹੀ ਦੱਸਾਂਗੇ।
ਪਹਿਲਾਂ ਨਹੀਂ ਦੱਸਦੇ।
ਝਾੜੂ ਦਾ ਵੀਰ ਜੀ।
ਕਿਉਂ?
ਬਸ ਝਾੜੂ ਦਾ ਫਾਇਦਾ ਲੋਕਾਂ ਨੂੰ।
ਕਰਿਆ ਕੰਮ ਕੋਈ ਝਾੜੂ ਵਾਲਿਆਂ ਨੇ?
ਹਾਂਜੀ।
ਕਰਿਆ ਕੁਛ?
ਆਪਣਾ ਤਾਂ ਕੰਮ ਕਰਾਉਂਦੇ ਰਹਿੰਦੇ ਆ ਵੀਰ ਜੀ, ਕੋਈ ਕੰਮ ਕਰਿਆ ਤਾਂ ਆਪਾਂ ਤਾਂ।
ਅੱਛਾ।
ਹਾਂ, ਅੱਜ ਤਾਂ ਜੋ ਵੀ ਕੋਈ ਕੰਮ ਕਿਹਾ ਆਪਾਂ ਕਰਾਉਂਦੇ ਰਹਿੰਦੇ ਆ ਵੀਰ ਜੀ।
ਐਮਪੀ ਕੌਣ ਬਣੂ ਫਿਰ?
ਐਮਪੀ ਦੇਖੋ ਜੀ ਕਿਹੜਾ ਬੰਦਾ।
ਪਹਿਲੋਂ ਤੇ ਰਾਣੀ ਦਾ ਸੀ, ਹੁਣ ਤੇ ਆਮ ਪਾਰਟੀ ਦਾ ਹੀ ਬੰਦਾ ਬਣੂਗਾ ਕੋਈ ਵੀ ਬਣਿਆ ਤੇ। ਹਾਂਜੀ।
ਰਾਣੀ ਦਾ ਕਿਉਂ ਘਟ ਗਿਆ? ਬੀਜੇਪੀ ਜਾਣ ਕਰਕੇ?
ਬੀਜੇਪੀ 'ਚ ਜਾਣ ਕਰਕੇ। ਹਾਂਜੀ।
ਉਹ ਵੈਸੇ ਕੰਮ ਕਾਰ ਕਰਿਆ ਉਹਨਾਂ ਨੇ?
ਤੇ ਰਾਣੀ ਨੇ? ਰਾਣੀ ਪਹਿਲਾਂ ਇੱਥੇ ਮੇਲ ਜੋਲ ਤੇ ਰੱਖਦੇ ਹਨ ਸਾਰਿਆਂ ਨਾਲ।
ਅੱਛਾ।
ਹੁਣ ਤੇ ਜਦੋਂ ਦੇ ਬੀਜੇਪੀ 'ਚ ਰਲ ਗਏ ਨੇ, ਮੇਰੇ ਹਿਸਾਬ ਨਾਲ ਨਹੀਂ ਹੈਗਾ ਕੁਝ ਵੀ। ਹਾਂ।
ਹੁਣ ਇੱਥੇ ਵੱਧ ਕਿਹਦਾ ਪ੍ਰਭਾਵ ਲੱਗਦਾ?
ਇਹ ਤਾਂ ਸਾਰੇ ਝਾੜੂ ਵਾਲੇ ਨੇ, ਜੋ ਮਰਜ਼ੀ ਆਖੀ ਜਾਣ, ਵੋਟ ਝਾੜੂ ਨਹੀਂ ਪਾਉਣਗੇ।
ਝਾੜੂ ਵਾਲਿਆਂ ਨੇ ਕਰਿਆ ਵੀ ਆ ਕੁਛ ਕਿ ਨਹੀਂ?
ਸਾਡੇ ਤੇ ਇੱਥੇ ਕੁਝ ਨਹੀਂ ਕਰਿਆ।
ਫਿਰ ਵੋਟ ਫਿਰ ਵੀ?
ਵੋਟ ਵੀ ਪਾਉਣਗੇ ਉਹਨਾਂ ਨੂੰ ਵੇਖ ਕੇ।
ਇਹ ਕੀ ਗੱਲ?
ਪਤਾ ਨਹੀਂ ਜੀ।
ਠੀਕ ਹੈ।
ਹਾਂ।
ਕੀ ਲੱਗਦਾ ਬਾਈ?
ਬਾਈ ਕੁਝ ਪਤਾ ਨਹੀਂ।
ਐਮਪੀ ਕੌਣ ਚਾਹੀਦਾ?
ਧਰਮਵੀਰ ਗਾਂਧੀ।
ਗਾਂਧੀ। ਨਵੀਂ ਸਰਕਾਰ ਨੇ ਕੀਤਾ ਨਹੀਂ ਕੰਮ?
ਨਾ।
ਆਇਆ ਨਹੀਂ ਬਦਲਾ?
ਨਹੀਂ, ਕੁਝ ਵੀ ਨਹੀਂ।
ਠੀਕ ਹੈ। ਕੀ ਮਾਹੌਲ ਹੈ ਬਾਈ ਜੀ?
ਚਾਹ ਪੀ ਲਓ।
ਬਸ ਧੰਨਵਾਦ।
ਲੈ ਲਓ ਥੋੜੀ ਜੀ। ਹਾਂਜੀ।
ਵੋਟਾਂ ਦਾ ਕੀ ਚੱਲਦਾ?
ਬਾਈ ਕੁਛ ਨਹੀਂ।
ਹੈ ਜੀ?
ਕੁਛ ਵੀ ਨਹੀਂ ਜੀ।
ਕੌਣ ਚਾਹੀਦਾ ਐਮਪੀ?
ਬਸ ਸਿਮਰਨਜੀਤ ਮਾਨ।
ਉਹ ਤਾਂ ਸੰਗਰੂਰ ਚ ਹੈ।
ਹਾਂ, ਸੰਗਰੂਰ।
ਪਟਿਆਲੇ ਚੋਂ?
ਪਟਿਆਲੇ ਚੋਂ ਚਾਹੀਦਾ ਜੀ ਐਨ ਕੇ ਸ਼ਰਮਾ।
ਅਕਾਲੀ ਦਲ।
ਅਕਾਲੀ ਦਲ ਜੀ।
ਆ ਬਦਲਾਅ ਨਹੀਂ ਹੋਇਆ ਕੋਈ?
ਨਾ ਜੀ ਨਾ, ਕੁਛ ਬਦਲਾਅ ਨਹੀਂ। ਐਨ ਕੇ ਸ਼ਰਮਾ ਜ਼ਰੂਰ ਆ ਬੰਦਾ, ਯਾਰਾਂ ਦਾ ਯਾਰ ਆ ਜੀ।
ਅੱਛਾ।
ਪਾਵਰਫੁੱਲ ਬੰਦਾ, ਜਿਹੜੀ ਜ਼ਬਾਨ ਕਰਦਾ ਪੱਕੀ ਆ ਉਹਦੀ।
ਯਾਰ ਸਾਡੇ ਹਿਸਾਬ ਨਾਲ ਤਾਂ ਗਾਂਧੀ ਜਿੱਤੂਗਾ ਵੀਰੇ।
ਕਾਂਗਰਸ?
ਯੈਸ, ਕਿਉਂਕਿ ਗਾਂਧੀ ਸਾਹਿਬ ਨੇ ਕੰਮ ਜਿਹੜਾ ਕਿਹਾ ਉਹ ਕਰਿਆ ਵੀ ਆ।
ਇਹਨਾਂ ਨੇ ਨਹੀਂ ਕੀਤਾ ਨਵੇਂ ਨੇ?
ਨੋ ਜੀ ਨੋ, ਰਾਮ ਰਾਮ ਕਰੋ।
ਅੱਛਾ।
ਨੋ ਵੀਰੇ ਨੋ।
ਪਰਨੀਤ ਕੌਰ?
ਉਹ ਪਾਰਟੀ ਛੱਡਣ ਕਰਕੇ ਉਹਦੀ ਥੋੜੀ ਜੀ।
ਡਾਊਨ ਹੋ ਗਿਆ ਕੰਮ।
ਆਮ ਪਾਰਟੀ ਦਾ, ਕਾਂਗਰਸ ਦੀ ਟੱਕਰ।
ਹੈ ਜੀ?
ਆਮ ਪਾਰਟੀ ਦਾ ਵੀ ਆ ਸਕਦਾ।
ਅੱਛਾ।
ਤੇ ਗਾਂਧੀ ਵੀ ਆ ਸਕਦਾ।
ਦੋਵਾਂ ਜੀ ਮੁਕਾਬਲਾ?
ਦੋਵਾਂ 'ਚ, ਹੋਰ ਨਹੀਂ ਕੋਈ।
ਅੱਛਾ, ਪਰਨੀਤ ਕੌਰ?
ਕਿੱਥੋਂ ਆਊਗੀ? ਕਰਕੇ ਵਾਅਦੇ ਕਰਕੇ ਕਹਿੰਦੇ 2500 ਪੈਨਸ਼ਨ ਪਾਵਾਂਗੇ, ਪਾਉਂਦੇ ਨੇ 15 1500 ਰੁਪਈਆ, ਕਿਹੜਾ ਪਾਊ ਵੋਟ ਨਾ?
ਕੌਣ ਆਊ ਫਿਰ ਹੁਣ?
ਆਵੇ ਕਿਹੜਾ ਮਰਜ਼ੀ, ਪਰ ਵੋਟ ਨਹੀਂ ਪਾਣੀ ਅਸੀਂ।
ਥੋੜਾ ਜਿਹਾ ਹੈਗਾ।
ਅੱਛਾ, ਕਰੋ ਇਹਨਾਂ ਬਸ, ਜਾਂ ਵਾਅਦੇ ਨਾ ਕਰੋ
ਜੀ। ਦੋਵਾਂ ਦੀ ਟੱਕਰ ਆ।
ਤੁਸੀਂ ਕੀ ਸੋਚ ਰਹੇ ਹੋ ਵੀ ਐਮਪੀ ਕੌਣ ਵਧੀਆ?
ਐਮਪੀ ਤਾਂ ਸਾਰੇ ਵਧੀਆ ਨੇ, ਕਿਵੇਂ ਮੌਕੇ ਦੀ ਸਰਕਾਰ ਆ ਆਮ ਪਾਰਟੀ ਦੀ, ਇਹਨਾਂ ਦਾ ਹੀ ਆਉਣਾ ਚਾਹੀਦਾ ਬੰਦਾ ਵੀ।
ਠੀਕ ਹੈ, ਠੀਕ ਹੈ।
ਬਾਕੀ ਠੀਕ ਆ, ਬਾਕੀ ਟੱਕਰ ਹੈਗੀ ਆ ਭਾਜੀ।
ਜਿਤਾ ਦਿਓ ਜਹੇਦਾਰ ਨੂੰ, ਜਿਤਾ ਦਿਓ, ਪਰ ਉੱਥੋਂ ਖਡੂਰ ਸਾਹਿਬ ਤੋਂ।
ਅੱਛਾ।
ਹਾਂ, ਬਾਕੀ ਕੋਈ ਮੁਲਕ ਕਿਤੋਂ ਜਿੱਤੇ ਨਾ ਜਿੱਤੇ, ਸਾਨੂੰ ਬਾਕੀਆਂ ਨਾਲ ਕੋਈ ਮਤਲਬ ਨਹੀਂ ਹੈਗਾ। ਬਹੁਤ ਮਿਹਰਬਾਨੀ।
ਤੁਸੀਂ ਪਟਿਆਲੇ ਬੈਠ ਕੇ ਖਡੂਰ ਸਾਹਿਬ ਦੀ ਹੋ?
ਹਾਂ, ਨਹੀਂ, ਅਸੀਂ ਖਡੂਰ ਸਾਹਿਬ ਤੋਂ ਆਏ ਮਗਰੋਂ।
ਅੱਛਾ।
ਪਿਛੋਕੜ ਖਡੂਰ ਸਾਹਿਬ ਹੈ ਸਾਡਾ।
ਅੱਛਾ।
ਤੇ ਬਸ ਇਹੋ ਬੇਨਤੀ ਕਰਨੀ।
ਵੋਟ ਤੁਹਾਡੀ ਪਟਿਆਲੇ ਜਾ ਕੇ ਖਡੂਰ ਸਾਹਿਬ?
ਨਾ, ਖਡੂਰ ਸਾਹਿਬ ਹੈ, ਖਡੂਰ ਸਾਹਿਬ ਪਾਉਣ ਜਾਵਾਂਗੇ।
ਅੱਛਾ, ਉੱਥੇ ਜਾਵਾਂਗੇ।
ਹਾਂ, ਉੱਥੇ ਜਾਵਾਂਗੇ।
ਠੀਕ ਹੈ।
ਹਾਂਜੀ ਹਾਂ।
ਵੈਸੇ ਇੱਥੋਂ ਪਟਿਆਲੇ 'ਚ ਰਹਿੰਦੇ ਹੋ ਹੁਣ ਤਾਂ?
ਪਟਿਆਲੇ 'ਚ ਰਹਿੰਦੇ ਆ।
ਇੱਧਰ ਕੀ ਮਾਹੌਲ ਲੱਗਦਾ?
ਇੱਥੇ ਦਾ ਕੋਈ ਦੇਖਦੇ ਆ, ਕਾਂਗਰਸ ਤੇ ਆਮ ਆਦਮੀ ਦਾ ਮਤਲਬ ਜ਼ੋਰ ਹੈਗਾ, ਇਹਨਾਂ ਦੀ ਹੋਏਗੀ ਆਪਸ ਦੇ ਵਿੱਚ ਫਸਮੀ ਟੱਕਰ ਹੋਏਗੀ। ਡਾਕਟਰ ਦੋਨੋਂ ਹੀ ਚੰਗੇ ਨੇ।
ਠੀਕ ਹੈ।
ਡਾਕਟਰ ਦੋਨੋਂ ਹੀ ਚੰਗੇ ਨੇ, ਫਸਮੀ ਟੱਕਰ ਹੋਏਗੀ। ਬਾਕੀ ਹੋਰ ਕਿਸੇ ਦਾ ਕੋਈ ਐਡਾ ਬਾਹਲਾ ਜ਼ੋਰ ਸਾਨੂੰ ਨਹੀਂ ਦਿਖਦਾ ਗਾ, ਲੱਗਦਾ ਨਹੀਂ।
ਕਿਹੜੀ ਪਾਰਟੀ ਦਾ ਲੱਗਦਾ ਮਾਹੌਲ?
ਪਾਰਟੀ ਦਾ ਵੀਰੇ ਕੋਈ ਨਹੀਂ ਆਣੀ ਚਾਹੀਦੀ ਹੁਣ ਤਾਂ, ਵੈਸੇ ਦੂਜਾ ਉਹ ਬਣਨਾ ਚਾਹੀਦਾ ਇੱਥੇ।
ਕੀ ਤਾਨਾਸ਼ਾਹੀ?
ਹੋਰ ਕੀ।
ਕਿਉਂ, ਖੁਸ਼ ਨਹੀਂ ਕਿਸ ਤੋਂ?
ਨਾ ਨਾ, ਵੋਟਾਂ ਵੋਟਾਂ ਵਾਲੇ ਤਾਂ ਕਿਸੇ ਤੋਂ ਖੁਸ਼ ਨਹੀਂ ਹੈਗੇ।
ਬਦਲਾਅ ਨਹੀਂ ਆਇਆ ਕੋਈ?
ਕੋਈ ਬਦਲਾਅ ਨਹੀਂ ਆਇਆ। ਜਿਹਨੇ ਦਿਹਾੜੀ ਕਿੰਨੇ ਦਿਹਾੜੀ ਕਰ ਰਹੇ, ਦਿਹਾੜੀ ਪੁੱਛਦੇ ਵੀ ਨਹੀਂ ਹੈਗੇ।
ਅੱਛਾ।
ਕਿਸੇ ਸਾਈਨ ਕਰਾਉਣ ਜਾਂਦੇ ਤਾਂ ਨਹੀਂ ਦਫ਼ਤਰ ਵੜਨ ਦਿੰਦੇ ਹੈਗੇ, ਅਗਲਾ ਕਹਿੰਦਾ ਪਿੱਛੇ ਹਟੋ।
ਅੱਛਾ, ਫਿਰ ਹੁਣ ਕੀ?
ਗਰੀਬ ਬੰਦਿਆਂ ਦਾ ਸੁਣਦੇ, ਦਿਹਾੜੀ ਵਾਲਿਆਂ ਦਾ ਸੁਣ ਨਹੀਂ ਦਿੰਦੇ ਕੋਈ। ਕੋਈ ਕਹਿੰਦੇ ਨਹੀਂ।
ਕੀ ਮਾਹੌਲ ਲੱਗਦਾ ਇੱਧਰ?
ਵੇਖੋ ਜੀ, ਕਾਂਗਰਸ ਦਾ ਹੀ ਚੱਕਰ ਪੈ ਰਿਹਾ ਮੇਰੇ ਹਿਸਾਬ ਨਾਲ।
ਧਰਮਵੀਰ ਗਾਂਧੀ?
ਹਾਂਜੀ, ਧਰਮਵੀਰ ਪੱਕਾ ਹੋਇਆ। ਸ਼ੋਰ ਸ਼ੋਰ।
ਸਰਕਾਰ ਨੇ ਕੀਤਾ ਨਹੀਂ ਕੁਛ?
ਕੁਛ ਨਹੀਂ ਕੀਤਾ ਜੀ, ਆਪਣੇ ਗਰੀਬਾਂ ਵਾਸਤੇ ਤਾਂ ਕੁਝ ਨਹੀਂ ਕੀਤਾ ਜੀ ਇਹਨਾਂ ਨੇ।
ਅੱਛਾ।
ਦੇਖ ਲਓ, ਤੁਹਾਡੇ ਸਾਹਮਣੇ ਹੀ ਆ, ਆਟੋ ਚਲਾਉਂਦੇ ਆ। ਹੁਣ ਜਿਹੜੀਆਂ ਬੱਸਾਂ ਨੇ, ਬੱਸਾਂ ਵਾਲੇ ਉਹ ਲੈ ਜਾਂਦੇ ਸਵਾਰੀ, ਤੇ ਈ ਰਿਕਸ਼ੇ ਵਾਲੇ ਨੇ ਉਹ ਇੱਥੇ ਲੋਕਲ ਕੰਮ ਉਹਨਾਂ ਨੇ ਖਤਮ ਕਰਤਾ ਹੈ। ਦਿਹਾੜੀ ਵਾਲਿਆਂ ਨੂੰ ਬਹੁਤ ਔਖਾ ਹੋ ਗਿਆ ਵੀਰ ਜੀ।
ਅੱਛਾ, ਤੇ ਪ੍ਰਨੀਤ ਕੌਰ ਬੀਜੇਪੀ 'ਚ ਗਏ, ਐਮਪੀ ਇੱਥੋਂ ਜਿੱਤੇ ਹੋਏ ਪਹਿਲਾਂ?
ਆਹੋ, ਜਿੱਤੇ ਹੋਣਗੇ, ਪਰ ਕੰਮ ਤਾਂ ਉਹਨਾਂ ਨੇ ਵੀ ਕੱਖ ਨਹੀਂ ਕੀਤਾ, ਕੁਝ ਵੀ ਨਹੀਂ ਕਰਿਆ ਹੈਗਾ।
ਅੱਛਾ।
ਹੁਣ ਇਹ ਦੇਖੋ।
ਇਸ ਵਾਰੀ ਕਾਂਗਰਸ ਦੇ ਚਾਂਸ ਲੱਗਦੇ ਨੇ?
ਫੁੱਲ ਜੀ, ਫੁੱਲ।
ਠੀਕ ਹੈ।
ਨਵੀਂ ਸਰਕਾਰ ਨੇ ਇੱਥੇ ਕੁਛ ਨਹੀਂ ਕਰਿਆ ਹੈਗਾ। ਜਿਹੜਾ ਤੈਨੂੰ ਮੈਂ ਦੱਸਾਂ ਵੀ ਆਉਂਦੇ ਨੇ ਸਾਨੂੰ ਮਿੱਠੇ ਲਾਲਚ ਗੋਲੀਆਂ ਦੇ ਕੇ, ਆਹ ਕਰ ਦਾਂਗੇ ਤੁਹਾਡਾ, ਬਹੁਤ ਕਰ ਦਾਂਗੇ, ਤੁਹਾਨੂੰ ਆਹ ਨੌਕਰੀਆਂ ਵੀ ਦੇ ਦਾਂਗੇ। ਤੁਹਾਨੂੰ ਆਹ ਪਿੱਛੇ ਪਹਿਲਾਂ ਕੈਪਟਨ ਕਹਿੰਦਾ ਘਰ ਘਰ ਮੋਬਾਈਲ ਭੇਜ ਦੂੰਗਾ, ਆਹ ਕਰ ਦੂੰਗਾ, ਉਹ ਕਰ, ਸਾਨੂੰ ਕੋਈ ਕੁਛ ਨਹੀਂ। ਆਹ ਹੁਣ ਆਮ ਪਾਰਟੀ ਕਹਿੰਦੇ ਰਾਸ਼ਨ ਤੁਹਾਡੇ ਘਰੇ ਆਇਆ ਕਰੂਗਾ ਜੀ, ਸਾਰਾ ਕੁਛ। ਕੁਛ ਨਹੀਂ ਹੈ ਇੱਥੇ, ਇੱਕ ਵਾਰੀ ਆਟਾ ਮੁੜ ਕੇ ਕਿਸੇ ਨੇ ਪੁੱਛੇ ਹੈਗੇ। ਹਾਂ।
ਹੈ ਜੀ।
ਜੇ ਆਉਂਦਾ ਵਾ ਰਾਸ਼ਨ ਫਿਰ ਹੁੰਦਾ ਕਾਨੂੰ?
ਅੱਛਾ, ਆਇਆ ਨਹੀਂ ਕੁਛ?
ਇਹਨਾਂ ਨੂੰ ਪੁੱਛ, ਮੈਂ ਤਾਂ ਮਿਲਦਾ ਨਹੀਂ। ਦਫ਼ਤਰ ਹੈ ਹੁਣ ਬੰਦਾ ਸਾਡਾ ਇਹੀ ਹੈ ਜੀ ਸਾਡਾ।
ਸਾਨੂੰ ਨਹੀਂ ਜੀ ਇਹ ਚੰਗੇ ਲੱਗਦੇ ਹੈਗੇ।
ਕਿਹੜੇ ਵਧੀਆ ਲੱਗੇ?
ਜੋ ਸਾਡਾ ਪਹਿਲਾਂ ਅਕਾਲੀਆਂ ਨੇ ਬਹੁਤ ਕੁਛ ਕਰਿਆ ਸਾਡਾ, ਸਾਡੇ ਬੱਚਿਆਂ ਨੂੰ ਸਾਈਕਲ ਵੀ ਬੱਚਿਆਂ ਨੂੰ ਦਏ ਨੇ ਪੜ੍ਹਾਈ ਵਾਸਤੇ, ਹੋਰ ਵੀ ਸਹੂਲਤਾਂ ਬਹੁਤ ਵਧੀਆ, ਰਾਸ਼ਨ ਵੀ ਭੇਜਿਆ, ਕਣਕ ਵਗੈਰਾ ਸਾਨੂੰ ਸਾਰਾ ਕੁਝ ਮਿਲਦਾ ਰਿਹਾ।
ਪਹਿਲਾਂ ਵਾਲੇ ਵਧੀਆ ਸੀ ਫਿਰ?
ਹਾਂ, ਅਸੀਂ ਤਾਂ ਜੀ ਹੁਣ ਅਕਾਲੀਆਂ ਨੇ।
ਵੀਰੇ, ਸ਼੍ਰੋਮਣੀ ਅਕਾਲੀ ਦਲ ਦਾ ਜ਼ੋਰ ਆ ਸਾਡੇ ਤਾਂ।
ਕਿਉਂ?
ਪਤਾ ਨਹੀਂ ਕਾਹਤੋਂ। ਪਹਿਲਾਂ ਫਿਰ ਦੇਖ ਰਹੇ ਨੇ ਜਿਹੜਾ ਕਹਿੰਦੇ ਸਹੂਲਤਾਂ ਮਿਲੀਆਂ ਸੀ ਪਹਿਲਾਂ, ਆਹ ਬਾਦਲ ਸਾਹਿਬ ਨੇ ਦਿੱਤੀਆਂ ਗਈਆਂ ਸੀ। ਠੀਕ ਹੈ, ਦੁਆਰ ਤੋਂ ਕਿਸੇ ਨੇ ਕੋਈ ਗੱਲਬਾਤ ਬਣੀ ਨਹੀਂ। ਹਰ ਹਾਂ, ਜਿੱਦਾਂ ਮਰਜ਼ੀ ਬਣਾਓ, ਕਿਹੜਾ ਕੋਈ ਲੋੜ ਆ।
ਬਦਲਾਅ ਨਹੀਂ ਆਇਆ? ਬਦਲਾਅ ਆਇਆ ਨਹੀਂ ਹੁਣ?
ਬਦਲਾਓ ਵੀਰੇ ਕਹਿੰਦੇ ਤਾਂ ਹੈਗੇ, ਬਾਕੀ ਫਿਲਹਾਲ ਤਾਂ ਨਹੀਂ ਲੱਗਦਾ ਕੋਈ।
ਨਹੀਂ ਤੇ ਐਮਪੀ ਪ੍ਰਨੀਤ ਕੌਰ ਜਿੱਤੇ ਹੋਏ ਪਹਿਲਾਂ?
ਨਾ। ਪਹਿਲਾਂ ਕਾਫੀ ਚਿਰ, ਹਾਂ, ਜਿੱਤੇ ਹੋਏ ਸੀ ਵੀਰੇ।
ਉਹਨਾਂ ਨੇ ਕੁਛ ਕੀਤਾ?
ਉਹ ਤਾਂ ਦੁਆਰ ਤੋਂ ਆਉਂਦੇ ਹੀ ਨਹੀਂ ਕਦੇ।
ਅੱਛਾ।
ਨਾ।
ਹੁਣ ਬੀਜੇਪੀ 'ਚ ਸ਼ਾਮਲ ਹੋ ਗਏ।
ਤੋਂ ਤਾਂ ਵੱਡੇ ਨੇ, ਜਿੱਧਰ ਮਰਜ਼ੀ ਹੋਈ ਜਾਣ ਯਾਰ।
ਠੀਕ ਹੈ।
ਮੇਨ ਤਾਂ ਪਿੰਡਾਂ ਦੇ ਵਿੱਚ ਹੁੰਦਾ ਹੈ। ਠੀਕ ਹੈ ਵੀ ਉਧਰ ਬਦਲ ਗਿਆ, ਉਧਰ ਬਦਲ, ਤਾਂ ਜਿਹਦੇ ਹਰ ਰੋਜ਼ ਚੇਂਜ ਕਰੀ ਜਾਣ ਚਾਹੇ, ਉਹਨਾਂ ਦਾ ਕੀ ਹੈ।
ਪਰ ਇੱਥੇ ਮੁਕਾਬਲਾ ਝਾੜੂ ਵਾਲਿਆਂ ਦਾ ਹੈਗਾ ਕਿ?
ਫਿਲਹਾਲ ਤਾਂ ਸਾਨੂੰ ਤਾਂ ਵੀਰੇ ਸ਼੍ਰੋਮਣੀ ਅਕਾਲੀ ਦਲ ਦਾ ਹੀ ਲੱਗਦਾ ਜ਼ੋਰ।
ਅਸੀਂ ਤਾਂ ਬੀਐਸਪੀ ਨੂੰ ਹੀ ਪਾਵਾਂਗੇ ਜੀ।
ਨਵੀਂ ਸਰਕਾਰ ਨੇ ਕੀਤਾ ਕੁਛ?
ਨਾ ਜੀ, ਇਹਨਾਂ ਨੇ ਕੁਝ ਨਹੀਂ ਕਰਿਆ।
ਅੱਛਾ।
ਸਾਡੇ ਵਾਸਤੇ ਤਾਂ ਕੁਝ ਨਹੀਂ ਕਰਿਆ।
ਅੱਛਾ, ਕੋਈ ਬਦਲਾਅ ਨਹੀਂ ਲੱਗਿਆ?
ਕੋਈ ਬਦਲਾਅ ਨਹੀਂ ਜੀ।
ਅੱਛਾ, ਬਸਪਾ ਨੂੰ ਪਾਉਣੀ ਫਿਰ?
ਹਾਂ ਜੀ, ਬਸਪਾ ਨੂੰ ਪਾਉਣੇ ਆ ਜੀ, ਉਹਨੂੰ ਵੀ ਮੌਕਾ ਚਾਹੀਦਾ ਇੱਕ।
ਠੀਕ ਹੈ।
ਬਹੁਤ ਸਾਲ ਹੋ ਗਏ ਉਹਨਾਂ ਨੂੰ ਵਿਚਾਰਿਆਂ ਨੂੰ।
ਮਾਹੌਲ ਸੰਤਾ ਬਹੁਜਨ ਸਮਾਜ ਪਾਰਟੀ ਅੱਗੇ ਆਉਂਦੀ ਲੱਗਦੀ ਹੈ।
ਅੱਛਾ।
ਬਾਕੀਆਂ ਨੂੰ ਉਜਾੜਾਂਗੇ ਅਸੀਂ।
ਅੱਛਾ।
ਹਾਂ।
ਤੇ ਨਵੀਂ ਸਰਕਾਰ ਕੀ ਕਹਿੰਦੀ?
ਨਵੀਂ ਨੇ ਨੱਚ ਕੇ ਦਿਖਾਇਆ, ਭਗਵੰਤ ਮਾਨ ਨੱਚਦਾ ਹੁੰਦਾ ਸੀ ਪਹਿਲਾਂ, ਨੱਚ ਕੇ ਦਿਖਾਇਆ ਉਹਨੇ, ਕਿਉਂਕਿ ਬਾਂਦਰ ਆ ਉਹ, ਚੁਟਕਲੇ ਸੁਣਾਉਂਦਾ ਉਹ।
ਕੰਮ ਨਹੀਂ ਕਰਦੇ?
ਉਹਨੇ ਕਿਹੜਾ ਕੰਮ ਕੀਤਾ ਸਾਡੇ ਵਾਸਤੇ? ਕੀਤਾ ਨਹੀਂ ਕੋਈ। ਪਿੱਛੇ ਬਜਟ ਪਾਸ ਕੀਤਾ ਉਹਨੇ, ਐਸੀ ਕੋਟੇ ਐਸੀਆਂ ਨੇ ਵੋਟ ਪਾਈ ਸੀ, ਐਸੀ ਭਾਈਚਾਰੇ ਨੇ ਵੋਟ ਪਾ ਕੇ ਉਹਨੂੰ ਜਿਤਾਇਆ ਸੀਗਾ। ਐਸੀ ਭਾਈਚਾਰੇ ਵਾਸਤੇ ਉਹਨੇ ਕੀ ਕੀਤਾ?
ਅੱਛਾ।
ਇੱਕ ਬਜਟ ਵਿੱਚ 10 ਰੁਪਏ ਦਿਖਾ ਦੇ ਵੀ ਬਜਟ ਦੇ ਵਿੱਚ ਐਸੀ ਭਾਈਚਾਰੇ ਵਾਸਤੇ ਵੀ ਰੱਖਿਆ ਨੇ ਮੈਂ।
ਠੀਕ ਹੈ, ਮਤਲਬ ਖੁਸ਼ ਨਹੀਂ ਸਰਕਾਰ?
ਖੁਸ਼ ਅਸੀਂ ਕਹਿੰਦੇ ਵੀ ਜੁੱਤੀਆਂ ਮਾਰਨੀਆਂ ਚਾਹੀਦੀਆਂ ਨੇ ਜਿੱਥੇ ਵੀ ਜਾਣ ਇਹ।
ਠੀਕ ਹੈ।
ਜੁੱਤੀਆਂ ਮਾਰਨੀਆਂ ਚਾਹੀਦੀਆਂ ਨੇ।
ਇੰਨੇ ਨਾਰਾਜ਼ ਹੋ ਗਏ?
ਲੈ, ਅਸੀਂ ਤਾਂ ਨਾਰਾਜ਼ ਬਹੁਤ ਦੇਰ ਤੋਂ ਅਸੀਂ ਤਾਂ।
ਨਾਰਾਜ਼ ਬਿਲਕੁਲ, ਐਸੀ ਭਾਈਚਾਰੇ ਨੇ ਵੱਧ ਵੋਟਾਂ ਪਾਈਆਂ ਨੇ। ਦੇਖੋ ਜੀ, ਓਪਨ ਕਾਸਟ ਦੇ ਲੋਕ ਨਹੀਂ ਵੋਟ ਪਾਉਂਦੇ ਹੈਗੇ, ਉਹਨਾਂ ਦੀਆਂ ਪੱਕੀਆਂ ਪਾਰਟੀਆਂ ਨੇ। ਠੀਕ ਹੈ ਜੀ, ਉਹਨਾਂ ਦੇ ਕਿੰਨੇ ਕੁ 20% ਲੋਕ ਹਿਲਦੇ ਹੁੰਦੇ ਨੇ। ਉਹ ਸੀ ਇਹਨਾਂ ਗੱਲ ਵੱਲ। ਸਾਡੇ ਜਿਹੜੇ ਐਸਸੀ ਕੋਟਾ ਹੈ, ਐਸਸੀ ਕੈਟਾਗਰੀ ਦੇ ਲੋਕ ਨੇ, ਇਹ ਸਾਰੇ ਹਿਲ ਜਾਂਦੇ ਨੇ। ਇਹਨਾਂ ਦੀ ਸੋਚ ਇੰਨੀ ਕੁ ਹੁੰਦੀ ਆ, ਇਹਨਾਂ ਨੇ ਫਟਾਫਟ ਬਦਲ ਕੇ ਝਾੜੂ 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 ਕਰਤਾ, ਪਰ ਹੁਣ ਖਣਾਉਣਗੇ ਵੀ ਇਹੀ।
ਅਸੀਂ ਤਾਂ ਹਾਥੀ ਵਾਲੇ ਆ ਵੀਰੇ।
ਅੱਛਾ।
ਹਾਂ ਜੀ, ਹਾਥੀ।
ਸਰਕਾਰ ਨੇ ਕੁਛ ਕੀਤਾ ਨਵੀਂ ਨੇ?
ਨਾ ਨਾ, ਇਹਨਾਂ ਨੇ ਕੀ ਕਰਨਾ?
ਨਹੀਂ।
ਉਹ ਇਹਨਾਂ ਨੇ ਕੀ ਕਰਨਾ, ਸਰਕਾਰ ਕੁਛ ਨਹੀਂ ਕਰਦੀ।
ਐਮਪੀ ਪਰਨੀਤ ਕੌਰ ਵੀ ਰਹੇ ਆ, ਉਹਨਾਂ ਨੇ ਕੁਛ ਕੀਤਾ?
ਨਾ ਨਾ, ਸਾਡੇ ਤਾਂ ਕੁਛ ਨਹੀਂ, ਸਾਡਾ ਗਰੀਬਾਂ ਦਾ ਕੋਈ ਨਹੀਂ ਕਰਦਾ ਕੋਈ।
ਬਦਲਾਅ ਆਇਆ ਨਹੀਂ?
ਹਾਂ, ਨਾ, ਸਾਨੂੰ ਕੋਈ ਬਦਲਾਅ ਨਹੀਂ ਆਇਆ।
ਤਾਂ ਗਾਂਧੀ ਹੋ ਸਕਦਾ 100% ਤਾਂ।
ਅੱਛਾ।
ਹਾਂ, ਬੰਦੀ ਵਧੀਆ ਬੰਦਾ ਉਹ। ਵੈਸੇ ਅਸੀਂ ਗਾਂਧੀ ਨੂੰ ਵੋਟ ਅੱਗੇ ਪਾਉਂਦੇ ਨਹੀਂ ਵੈਸੇ।
ਅੱਛਾ।
ਹੁਣ ਵੈਸੇ ਤਾਂ ਅਸੀਂ ਮਾਨ ਦਲ ਦੇ ਹਾਂ, ਪਰ ਗਾਂਧੀ ਬੰਦਾ ਵਧੀਆ। ਅਸੀਂ ਸਕੂਲਾਂ ਦੀ ਗਰਾਂਟਾਂ ਗਰੂੰਟਾਂ ਨੂੰ ਗਏ ਆ, ਹੋਰ ਕੰਮ ਗਏ ਆ, ਬੰਦਾ ਜਵਾਬ ਨਹੀਂ ਦਿੰਦਾ ਕਦੇ, ਇਮਾਨਦਾਰੀ ਗੱਲ ਕੰਮ ਕਰਦਾ।
ਠੀਕ ਹੈ, ਤੇ ਆ ਸਰਕਾਰ ਨਵੀਂ ਨੇ ਕੁਛ ਕੀਤਾ?
ਸਰਕਾਰਾਂ ਦਾ ਸਾਰਿਆਂ ਦਾ ਇਹੀ ਹਾਲ ਆ। ਪਹਿਲਾਂ ਬ੍ਰਹਿਮ ਦੇ ਉਹਦੇ ਸਿਹਤ ਮੰਤਰੀ ਦਾ ਇੱਕ ਜੀਵਾ ਹੀ ਗੋਲੀ ਆ, ਆਮ 8 ਰੁਪਏ ਦਾ ਰੇਟ ਆ ਉਹਦਾ, ਮਿਲਦੀ 38 ਰੁਪਏ ਦੀ ਆ।
ਅੱਛਾ।
ਹੁਣ ਆਹ ਸਿਹਤ ਮੰਤਰੀ ਸਾਡਾ ਉਰੇ ਸਾਡੇ ਤੇ ਕੋਈ ਵੀ ਸਸਤੀ ਕਰਦਾ ਸੀ, ਮੈਂ ਖਾਨਾ ਗੋਲੀ ਲਾ ਲਓ, ਮੇਰੀ ਮਜਬੂਰੀ ਆ ਕੋਈ।
ਠੀਕ ਹੈ।
ਵੀ ਐਂ ਤਾਂ ਕਰਦੇ ਕੁਛ ਨਹੀਂ ਹੈਗੇ, ਮੈਂ ਤੁਹਾਨੂੰ ਪਤਾ ਹੀ ਹੈ ਸਿਹਤ।
ਮੰਤਰੀ ਸਾਹਿਬ ਵੀ ਖੜੇ ਆ ਵੋਟਾਂ 'ਚ?
ਹਾਂਜੀ ਖੜੇ ਆ, ਪਰ ਉਹ ਤਾਂ ਸਾਡੇ ਹਲਕੇ 'ਚ ਇੱਧਰ ਤਾਂ ਮਾੜੀ ਮੋਟੀ ਵੋਟ ਪੈ ਸਕਦੀ, ਜੇ ਬਾਹਰ ਤੋਂ ਉਹਦਾ ਬੁਰਾ ਹਾਲ ਆ।
ਠੀਕ ਹੈ।
ਹਾਂ, ਤੁਹਾਨੂੰ ਪਤਾ।
ਗਾਂਧੀ ਦੇ ਚਾਂਸ ਲੱਗਦੇ?
ਗਾਂਧੀ ਦੇ ਚਾਂਸ 100%।
ਇਹ ਸੀ ਪਟਿਆਲਾ ਹਲਕੇ ਦੇ ਲੋਕਾਂ ਦੀ ਰਾਏ ਜੋ ਅਸੀਂ ਤੁਹਾਨੂੰ ਸੁਣਾਈ ਹੈ। ਪਟਿਆਲਾ ਦੇ ਵਿੱਚ ਮੁਕਾਬਲਾ ਦੋ ਡਾਕਟਰਾਂ ਦੇ ਵਿਚਕਾਰ ਦਿਖਾਈ ਦੇ ਰਿਹਾ, ਪਰ ਅੱਜ ਇਸ ਦੇ ਵਿੱਚ ਧਰਮਵੀਰ ਗਾਂਧੀ ਕਾਂਗਰਸ ਪਾਰਟੀ ਦੇ ਉਮੀਦਵਾਰ ਨੇ, ਉਹਨਾਂ ਨੂੰ ਦਿਖਾਈ ਦੇ ਰਹੀ ਹੈ। ਆਮ ਆਦਮੀ ਪਾਰਟੀ ਦੇ ਜੋ ਉਮੀਦਵਾਰ ਨੇ ਡਾਕਟਰ ਬਲਬੀਰ ਸਿੰਘ, ਪੰਜਾਬ ਦੇ ਸਿਹਤ ਮੰਤਰੀ, ਉਹ ਵੀ ਪੂਰੀ ਤਰ੍ਹਾਂ ਮੁਕਾਬਲੇ ਦੇ ਵਿੱਚ ਨੇ, ਪਰ ਦੂਜੀਆਂ ਪਾਰਟੀਆਂ ਦਾ ਨਾਮ ਬਹੁਤ ਘੱਟ ਲੋਕਾਂ ਨੇ ਲਿਆ ਹੈ। ਮੁੱਖ ਮੁਕਾਬਲਾ ਇੱਥੇ ਧਰਮਵੀਰ ਗਾਂਧੀ ਵਰਸਜ ਡਾਕਟਰ ਬਲਬੀਰ ਸਿੰਘ ਦੇ ਵਿਚਕਾਰ ਹੁੰਦਾ ਦਿਖਾਈ ਦੇ ਰਿਹਾ ਹੈ। ਤੁਹਾਡੀ ਇਸ ਬਾਰੇ ਜੋ ਵੀ ਰਾਏ ਹੈ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦਿਓ। ਬਾਕੀ ਹੋਰ ਇਸ ਤਰ੍ਹਾਂ ਦੀਆਂ ਲੋਕ ਰਾਏ ਦੇਖਣ ਲਈ ਜੁੜੇ ਰਹੋ ਪੰਜਾਬੀ ਨਿਊਜ਼ ਕਾਰਨਰ ਅਤੇ Corner Talks ਦੇ ਨਾਲ।